ਉਹ ਇੱਕ ਰੱਖੀਏ ਮੂੰਹ ਚ ਨਾ ਲਾ ਕੇ ਨੀ, ਲਲੀ ਛਲੀ ਰੱਖਾਂ ਦਬਕਾ ਕੇ ਨੀ, ਜਿੱਥੇ ਜਾਵਾਂ ਪੈਨ ਪਟਾਕੇ ਨੀ, ਅਸੀਂ ਵੱਡਿਆਂ ਘਰਾਂ ਦੇ ਕਾ।
ਓਏ ਛੋਟੇ ਕਹਿੰਦਾ ਹੁੰਦਾ ਯਾਰ, ਆਮ ਘਰਾਂ ਦੇ ਕਹਿੰਦਾ ਹੁੰਦਾ।
ਹਾਂ। ਉਹ ਫੇਰ ਕੀ ਹੋ ਗਿਆ, ਆਪਾਂ ਤਾਂ ਵੱਡੇ ਘਰਾਂ ਦੇ ਹੀ ਆ।
ਇਹ ਤਾਂ ਗੱਲ ਤੇਰੀ ਜਮਾ ਸਹੀ ਆ। ਚੱਲ ਉਹ ਛੱਡ ਫਿਰ ਚੇਲਿਆ, ਤੂੰ ਐਂ ਦੱਸ ਵੀ ਅੱਜ ਮਾਰ ਕਿਹੜੀ ਤੇ ਜਾਣਾ, ਕਿਹੜੇ ਪਿੰਡ ਮਾਰ ਮਾਰੀਏ?
ਉਸਤਾਦ, ਮੈਂ ਕਹਿੰਦਾ ਅੱਜ ਆਪਾਂ ਖੁੱਡੀ ਨਾ ਚੱਲੀਏ।
ਖੁੱਡੀ ਯਾਰ ਲਾਸਟ ਵੀਕਐਂਡ ਤੇ ਜਾ ਕੇ ਆਏ ਆ, ਉੱਥੇ ਉਹਨਾਂ ਨੇ ਪਤਾ ਕਰ ਲੈਣਾ ਹੀ ਆਪਣਾ ਵੀ ਇਹ ਵਾਰ-ਵਾਰ ਆਉਂਦੇ ਆ, ਕੋਈ ਗੱਲ ਹੈ।
ਇਹ ਵੀ ਗੱਲ ਠੀਕ ਆ ਨਾ। ਉਹਦੇ ਨਾਲ ਪਿੰਡ ਹੰਡਿਆਇਆ ਪੈਂਦਾ ਵੀ, ਉੱਥੇ ਨਾ ਚੱਲੀਏ?
ਹੰਡਿਆਇਆ ਯਾਰ, ਹੰਡਿਆਇਆ ਛੋਟਾ ਲੱਗਦਾ ਹੀ ਮੈਨੂੰ।
ਨਹੀਂ ਬਾਬਾ, ਬਾਬਾ ਵੱਡਾ ਪਿੰਡ ਆਗਾ।
ਵੱਡਾ ਪਿੰਡ ਆ। ਫਿਰ ਐਂ ਕਰ, ਅੱਜ ਵੱਡੀ ਮਾਰਦੀ ਚੱਲਦੇ ਆ। ਪਿਛਲੀ ਵਾਰੀ ਥੋੜੇ ਇਕੱਠੇ ਹੋਏ ਸੀ, ਉਹ ਮੈਕੜੀ ਵਾਲਿਆਂ ਦੇ ਕੰਮ ਅੜ ਗਏ, ਥੋੜੇ ਭਾਂਡੇ ਮਾਂਜਣੇ ਪੈ ਗਏ ਸੀਗੇ। ਤੇ ਸਟਾਰਬਕ ਵੀ ਕੇ ਆਉਣੀ ਅੱਜ ਬਾਬਿਆਂ ਨੇ, ਤੇ ਮਾਰ ਵੱਡੀ ਮਾਰਨੀ ਪੈਣੀ ਆ।
ਠੀਕ ਆ ਬਾਬਾ ਜੀ, ਅੱਜ ਸਟਾਰ ਬਾਕੀ ਪੀਵਾਂਗੇ ਫਿਰ।
ਸਟਾਰਬਕ ਪੀਵਾਂਗੇ ਤੇ ਚੱਲ ਮੈਂ ਕਹਿੰਦਾ ਫਿਰ ਹੋ ਜਾ ਸ਼ੁਰੂ ਚੇਲਿਆ।
ਓਕੇ।
ਗੱਡੀ ਕਰਦੇ ਸਟਾਰਟ ਆਪਣੀ, ਪਾਲਾ ਪਹਿਲੇ ਗੇਅਰ 'ਚ।
ਇੱਧਰ ਤਾਂ ਨਹੀਂ ਆਉਂਦਾ ਕੁਛ?
ਉਹ ਇੱਧਰ ਕੀ ਆਉਣਾ ਹੈਗਾ, ਬਾਬਿਆਂ ਨਾਲੇ ਸਿੱਧੇ ਰੱਬ ਨਾਲ ਲਿੰਕ ਨੇ ਆਪਣੇ ਤਾਂ ਫੋਨ ਮਿਲਾ ਦਾਂਗੇ।
ਲਓ ਜੀ ਉਸਤਾਦ ਜੀ, ਪਹੁੰਚ ਗਏ ਆਪਾਂ ਪਿੰਡ ਕੋਲ।
ਪਹੁੰਚ ਗਏ। ਚੱਲ ਫਿਰ ਮੈਂ ਕਹਿੰਦਾ ਪਹਿਲਾਂ ਇਹਦਾ ਵੀ ਕਰਨਾ ਪੈਣਾ ਹੱਲ ਕੋਈ, ਜਿਹਦੇ ਫਿਰਦੇ ਆਗੇ ਐਂ ਤਾਂ।
ਉਹ ਬਾਬਾ, ਉਹ ਜਗ੍ਹਾ ਹੈਗੀ, ਉੱਧਰ ਲਾਇਆ ਜੀ ਗੱਡੀ।
ਹਾਂ, ਉੱਧਰ ਲਾ ਦਿੰਨੇ ਹੈਗੇ। ਚੱਲ ਫਿਰ ਮੈਂ ਕਹਿੰਦਾ ਉੱਥੇ ਹੀ ਲਾ ਦਿੰਨੇ, ਇੱਕ ਪਾਸੇ ਲਾ ਕੇ ਤੇ ਕਰੀਏ ਫਿਰ ਮਾਇਆ ਕਲੈਕਸ਼ਨ।
ਠੀਕ ਆ ਬਾਬਾ ਜੀ।
ਹੋਰ ਲੈ ਵੀ ਚੇਲਿਆ, ਕੱਢ ਲਾ ਫਿਰ ਪੋਟਲੀ ਸਾਡਾ।
ਠੀਕ ਆ ਉਸਤਾਦ ਜੀ।
ਆਇਆ ਫਿਰ ਚੱਲੀਏ, ਅੱਜ ਦਿਖਾਈਏ ਤੈਨੂੰ ਤਾਰੇ। ਮੇਰੀ ਗੱਲ ਸੁਣ ਲੈ, ਤਾਂ ਆਏ ਹੀ ਇੱਥੇ, ਗੱਲ ਕਰ ਲੈ ਪਹਿਲਾਂ।
ਇੱਕ ਮਿੰਟ ਉਸਤਾਦ ਜੀ। ਹੈਲੋ, ਹਾਂਜੀ ਮੈਨੇਜਰ ਸਾਹਿਬ। ਹਾਂਜੀ ਹਾਂਜੀ, ਹਾਂ, 50 ਇੰਚੀ।
ਉਹ ਨਹੀਂ ਨਹੀਂ, 75 ਕਹਦੇ ਚੇਲਿਆ ਹੀ, 50 ਤੋਂ ਯਾਰ ਘੱਟ ਦਿਖਦਾ ਹੀ ਥੋੜਾ ਜਿਹਾ ਮੈਂ।
ਐਂ ਕਰੋ ਮੈਨੇਜਰ ਸਾਹਿਬ, ਹਾਇਰ ਦੀ 75 ਇੰਚੀ ਕਰ ਦਿਓ ਜੀ।
ਹਾਂ, ਬਾਬਿਆਂ ਦੀ ਨਿਗਾਹ ਥੋੜੀ ਘੱਟ ਪਈ ਹੈ।
ਠੀਕ ਹੈ ਜੀ, ਮੈਂ ਕੈਸ਼ ਕਰ ਦੂੰ ਆ ਕੇ ਪੇਮੈਂਟ।
ਹਾਂ, ਕੈਸ਼ ਕਰਦਾ ਹੀ, ਕੋਈ ਚੱਕਰ ਨਾ ਮੰਨ ਨੂੰ ਕਹਿ, ਸਾਰੀ ਪੇਮੈਂਟ ਡਨ ਕਰਾਂਗੇ।
ਠੀਕ ਹੈ।
ਤੇ ਗੱਲ ਇੱਕ ਹੋਰ ਸੁਣ ਲਾ, ਇਹਨੂੰ ਸਾਇਲੈਂਟ ਤੇ ਲਾ ਲਾ, ਕਿਸੇ ਨੇ ਛਿੱਤਰ ਫੇਰਨਾ ਹੀ ਆਪਣੇ ਚੰਗਾ ਜੇ ਕਿਸੇ ਨੂੰ।
ਹਾਂਜੀ ਉਸਤਾਦ ਜੀ। ਕੋਈ ਨਹੀਂ ਉਸਤਾਦ ਜੀ, ਨੂੰ ਲੁਕਾ ਦਿੰਨੇ ਆ ਆਪਾਂ।
ਹਾਂ, ਲਗਾ ਦੇ। ਤੇ ਨਾਲੇ ਫਿਰ ਕਿੱਥੋਂ ਸ਼ੁਰੂ ਕਰੀਏ?
ਬਾਬਾ, ਉਹ ਕਿਸੇ ਦਾ ਖੁੱਡਾ ਨਵਾਂ ਪੈ ਰਿਹਾ, ਆਪਾਂ
ਉੱਥੋਂ ਸ਼ੁਰੂ ਕਰਦੇ ਆ। ਤੇ ਨਾਲ ਫਿਰ ਆ ਜਾ, ਫਿਰ ਇਹਦੀ ਬਣਾਉਨੇ ਆ ਐਕਟੀ ਮੋਰ। ਅਭੀ ਬੱਚਾ ਤੇਰੇ ਸੁੱਤੇ ਜਗਾ ਦੀਏ ਭਾਗ, ਖੋਲ ਦੀਏ ਰਾਗ।
ਉਸਤਾਦ ਜੀ, ਫਿਰ ਆਹ ਕੰਮ ਹੋ ਗਿਆ।
ਕੀ ਕੰਮ ਹੋ ਗਿਆ?
ਰੱਖਾਂ ਤੇ ਕੇ ਤੇੜੇ ਰਾ, ਇਹਨਾਂ ਦਾ ਕਿੱਲੇ ਜਿੱਡਾ ਬੇੜਾ। ਆਇਆ ਬਾਬਾ,
ਉਹ ਤੂੰ ਖੜ ਜਾ, ਤੂੰ ਛਿੱਤਰ ਇਹਨਾਂ ਗੱਲਾਂ ਕਰਕੇ ਹੀ ਪਾਉਣਾ ਮੇਰੇ।
ਕੋਈ ਨਹੀਂ ਹੁੰਦਾ ਬਾਬਾ, ਆਇਆ।
ਲੱਗਦਾ ਚੇਲਾ ਕਰਾਊ ਐਕਟੀ ਪੈਟਰੋਲ, ਇਹਨੇ ਨਹੀਂ ਸਿੱਧੇ ਮੁੜਨ ਦੇਣਾ ਹੀ ਪਿੰਡ।
ਆ ਜਾਓ ਉਸਤਾਦ ਜੀ।
ਆ ਗਿਆ ਆ ਗਿਆ, ਸ਼ੁਰੂ ਕਰਾਉਣਗੇ ਮੇਰੇ ਚੰਗੇ।
ਬੱਚਾ ਬਾਬੇ ਆਏ ਆ।
ਖੜ ਜਾ ਇੱਕ ਮਿੰਟ, ਉਸਤਾਦ ਜਦੋਂ ਉਸਤਾਦ ਨਾਲ ਹੁਣ ਚੇਲੇ ਨਹੀਂ ਵਾਕਾਂ ਮਾਰਦੇ ਹੁੰਦੇ ਘਰਾਂ 'ਚ।
ਠੀਕ ਆ ਉਸਤਾਦ ਜੀ।
ਆ ਵੀ ਬੱਚਾ ਨਿਕਲਿਆ ਬਾਰੇ, ਨਿਕਲ ਘੋਰਨੇ ਚੋਂ ਬਾਹਰ, ਨਵੀਂ ਪਵਾ ਦੀਏ ਕੋਠੀ ਤੇਰੇ, ਖੜਾ ਦੀਏ ਗੱਡੀ ਗੇਟ ਮੂਹਰੇ, ਮੰਨੇਗਾ ਬਾਬਿਆਂ ਨੂੰ? ਦੇ ਨਹੀਂ ਕੋਈ ਮੈਨੂੰ ਆਉਂਦਾ। ਓਏ ਆਊਗਾ।
ਬੰਦੀ ਆ ਬੰਦੂਕ, ਆ ਬੰਦੂਕ ਚੱਕ, ਬੰਦੂਕ ਆ ਬਾਬਾ, ਫੜ ਜਾ ਬਾਬਾ।
ਹੈਗਾ ਬੱਚਾ ਕੋਈ?
ਉਹ ਖੜ ਜਾ ਖੜ ਜਾ ਚੇਲਿਆ, ਆਇਆ, ਤੈਨੂੰ ਹੀ ਉਡੀਕਦੇ ਸੀ। ਦੇ ਦੀਏ ਕੋਈ ਬਾਹਰ
ਦੱਸੋ
ਲਵਾ ਦੀਏ ਤੇਰੇ ਪਰ,
ਭੇਜ।
ਲਵਾਓ ਲਵਾਓ ਬਾਬਾ ਯਾਰ, ਲਵਾਓ ਯਾਰ।
ਇਹਦਾ ਰਾਹ ਬੜਾ ਟੇਢਾ।
ਆਇਆ ਆਇਆ ਬੈਠ, ਭੇਜ ਦੀਏ ਤੈਨੂੰ ਕੈਨੇਡਾ।
ਬੋਲ ਬੱਚਿਆ, ਮੰਨੇਗਾ ਬਾਬਿਆਂ ਨੂੰ?
ਬਣੀ ਬਣੀ ਮਨਸਾ ਜੀ ਕੈਨੇਡਾ ਦਾ।
ਆ ਜਾ ਫਿਰ ਉਰੇ ਆ, ਬੈਠ ਬਾਬਿਆਂ ਕੋਲੇ 2 ਮਿੰਟ, ਇੱਥੇ ਬੈਠ,
ਉਰੇ ਬੈਠ ਬਾਬਿਆਂ।
ਇੱਥੇ ਬਹਿ ਜੀ ਬਾਬਾ, ਆ ਬਾਬਾ ਮੰਜਾ ਢਾਹ ਹੋਇਆ ਆਪਾਂ।
ਇੱਥੇ ਬੈਠ ਇੱਥੇ।
ਨਹੀਂ ਨਹੀਂ ਬਾਬਾ, ਸਾਧ ਬੱਚੇ ਥੱਲੇ ਹੀ ਬਹਿੰਦੇ ਆ।
ਆ ਨਹੀਂ ਨਹੀਂ, ਹਾਂ ਚੇਲੇ ਦੀ ਗੱਲ ਮੰਨ, ਮੇਰੀ ਗੱਲ ਸੁਣ। ਤੇਰੇ ਮੂੰਹ ਤੋਂ ਭਾਰੂ ਪੈਂਦਾ ਸ਼ਨੀ, ਇਹ ਸ਼ਨੀ ਦਾ ਇਲਾਜ ਬਾਬਿਆਂ ਕੋਲੇ ਹੈਗਾ, ਜੇ ਮੰਨੇਗਾ ਤਾਂ ਤਾਂ ਕਰਾਂਗੇ ਇਲਾਜ, ਨਹੀਂ ਫਿਰ ਪਹਿਲਾਂ ਦੱਸ ਦੇ, ਅਸੀਂ ਉੱਠ ਕੇ ਚਲੇ ਜਾਂਦੇ ਹਾਂ। ਦੇਖ ਤੇਰੇ ਘਰ ਤਾਂ ਆਏ ਆਂਗੇ, ਤੇਰੀ ਕਿਸਮਤ ਚੰਗੀ।
ਅੱਛਾ ਬਾਬਾ,
ਬਾਬੇ ਜਿਨ੍ਹਾਂ ਦੇ ਘਰੇ ਜਾਂਦੇ ਨੇ ਖੋਲ ਦਿੰਦੇ ਨੇ, ਸੁੱਤੇ ਰਾਗ ਜਗਾ ਦਿੰਦੇ ਨੇ ਭਾਗ।
ਠੀਕ ਹੈ ਜੀ।
ਮੰਨੇਗਾ ਇਹ ਤਾਂ ਗੱਲ ਬਾਬਿਆਂ ਦੀ, ਫੇਰ ਤਾਂ ਤੈਨੂੰ ਵਰ ਦਈਏ, ਦੱਸ ਖੋਲ ਦਈਏ ਤੇਰੇ ਪਰ ਤੇ ਲਵਾ ਦਈਏ ਤੇਰਾ ਕੈਨੇਡਾ ਦਾ ਵੀਜ਼ਾ, ਦੱਸ।
ਬਾਬਾ ਯਾਰ ਕੈਨੇਡਾ ਤਾਂ ਮੈਂ ਜਾਣਾ, ਵੀਜ਼ਾ ਮੇਰਾ ਪੱਕਾ ਲਵਾਓ, ਪਰ ਕੰਮ ਪੱਕਾ ਹੋਵੇ ਯਾਰ, ਐ ਨਹੀਂ ਹੈਗਾ ਵੀ
ਬੱਚਾ ਮੈਨੂੰ ਰਾਹ ਤੇਰਾ ਥੋੜਾ ਟੇਢਾ ਲੱਗਦਾ ਆ।
ਆਹ ਤਾਂ ਹੁਣ ਚਲੋ ਕੋਈ ਗੱਲ ਨਹੀਂ,
ਇਹ ਥੋੜਾ ਰਾਹ ਦੇ ਵਿੱਚ ਕਿਤੇ ਨਾ ਕਿਤੇ ਸ਼ਨੀ ਭਾਰੂ ਪੈਂਦਾ, ਇਹਦਾ ਇਲਾਜ ਤੇਰਾ ਕਰਕੇ ਜਾਵਾਂਗੇ, ਇਹੋ ਜਿਹੀ ਕੋਈ ਗੱਲ ਨਹੀਂ।
ਸ਼ਨੀ ਦਾ ਭਾਰ ਘਟਵਾ ਦਿੰਦੇ ਆ ਜੀ ਬਾਬਾ, ਕੋਈ ਗੱਲ ਨਹੀਂ।
ਸ਼ਨੀ ਦਾ ਭਾਰ ਇਦਾਂ ਨਹੀਂ ਘਟਣਾ ਬੇਟਾ, ਇਹ ਕਿਹੜਾ ਕੋਈ ਫੈਟ ਲਾਸ ਕਰਨਾ ਜਿਹੜਾ ਜਿੰਮ ਜਾ ਕੇ ਕਢਵਾ ਲੇਗਾ ਜੀ।
ਅੱਛਾ ਜੀ, ਠੀਕ ਹੈ।
ਇਹਦਾ ਭਾਰ ਬਾਬੇ ਘਟਾ ਸਕਦੇ ਨੇ,
ਇਹਦੀਆਂ ਸਮੱਗਰੀਆਂ ਲੱਗਦੀਆਂ ਹੁੰਦੀਆਂ ਬੱਚਾ,
ਇਹਦਾ ਵੱਡਾ ਹਵਨ ਹੁੰਦਾ ਜੀ।
2100 ਦੀ ਸਮੱਗਰੀ ਲੱਗਣੀ ਆ, 3500 ਮਾਇਆ ਬਾਬਿਆਂ ਨੇ ਲੈਣੀ ਆ, ਜਿਹਨੇ ਕਿ ਇਹਨਾਂ ਨੇ ਪਾਠ ਕਰਨਾ ਹੈ।
ਹਾਂ ਇਹ ਪਰ ਤੇਰਾ ਆਪਾਂ ਕੰਮ ਥੋੜਾ ਸਸਤਾ ਹੀ ਸਾਰ ਦੇਵਾਂਗੇ, ਕੋਈ ਨਾ ਤੂੰ ਚੱਕਰ ਨਾ ਮੰਨ, ਤੂੰ ਆਪਣਾ ਹੀ ਬੱਚਾ ਜਾਪਦਾ ਹੀ ਮੈਨੂੰ।
ਅੱਛਾ ਜੀ, ਆਹ ਬਾਬਾ ਜੀ ਆਹ ਬਸ ਧੰਨਵਾਦ ਵਾਲੀ ਗੱਲ ਆ।
ਪਹਿਲਾਂ ਐਂ ਦੱਸ ਕਿੰਨੇ ਵਾਰੀ ਵੀਜ਼ਾ ਰਿਜੈਕਟ ਹੋਇਆ ਤੇਰਾ ਕੈਨੇਡਾ ਦਾ?
ਆਹ ਫਿਲਹਾਲ ਤਾਂ ਟਰਾਈ ਹੀ ਨਹੀਂ ਕਰਿਆ ਜੀ।
ਮੰਨ ਲੈ ਮੇਰੀ ਗੱਲ, ਤੂੰ ਸਾਥੋਂ ਲੁਕਾਉਣਾ ਹੀ ਸੰਗਦਾ ਹੀ।
ਨਹੀਂ ਜੀ, ਹਾਲੇ ਤੱਕ ਤਾਂ ਟਰਾਈ ਨਹੀਂ ਕਰਿਆ।
ਨਹੀਂ ਬੱਚਾ, ਤੂੰ ਗਿਆ ਸੀ ਇਮੀਗ੍ਰੇਸ਼ਨ ਵਾਲਿਆਂ ਕੋਲੇ,
ਗਿਆ ਸੀ ਕਿ ਨਹੀਂ ਗਿਆ ਸੀ ਦੱਸ?
ਮੈਂ ਤਾਂ ਜੀ ਤਿੰਨ ਰਿਫਿਊਜ਼ਲਾਂ ਹੀ ਆਈਆਂ ਜੀ।
ਤੇ ਫੇਰ ਅਸੀਂ ਉਹੀ ਕਹੀ ਜਾਂਦੇ
ਮੰਨਦਾ ਮੰਨੇਗਾ ਬਾਬਿਆਂ ਨੂੰ?
ਨਹੀਂ ਬਾਬੇ ਜੀ, ਜਾਣੀ ਜਾਣੋ ਤੁਸੀਂ ਯਾਰ ਕਿ ਗੱਲ ਤੁਹਾਡੀ ਹੈਗੀ ਆ ਜੀ ਆਈ ਮੈਨੂੰ ਅੱਛਾ ਮੈਨੂੰ ਮਤਲਬ ਪਹੁੰਚਾ ਦੋਗੇ ਤੁਸੀਂ ਜੀ ਉੱਥੇ?
ਪਹੁੰਚਾ ਦਾਂਗੀ। ਮੈਂ ਕਿਹਾ ਜਮਾ ਟੋਰਾਂਟੋ ਦੇ ਵਿੱਚ ਜਾ ਕੇ ਤੂੰ ਟਰੂਡੋ ਨਾਲ ਮੀਟਿੰਗ ਕਰਨੀ, ਪਹਿਲੀ ਮੀਟਿੰਗ ਤੇਰੀ ਟਰੂਡੋ ਨਾਲ ਹੋਣੀ, ਸਿੱਧਾ ਵਰਕ ਲਵਾਵਾਂਗੀ, ਤੂੰ ਚੱਕਰ ਨਾ ਮੰਨ।
ਨਹੀਂ, ਟਰੂਡੋ ਮੈਨੂੰ ਜਾਣਦਾ ਹੋਊਗਾ ਜੀ ਫਿਰ।
ਟਰੂਡੋ ਨਾਲ ਸਾਡੀ ਗੱਲਬਾਤ ਹੈ, ਤੂੰ ਚੱਕਰ ਕਾਹਤੋਂ ਮੰਨਦਾ? ਸਿੱਧੇ ਬਾਬਿਆਂ ਦੇ ਤਾਂ ਤੱਕ ਲਿੰਕ ਨੇ।
ਸਿੱਧੇ ਵੀਜ਼ੇ ਲਵਾਏ ਆ।
ਆ ਟਰੰਪ ਨੂੰ ਐਤਕੀ ਸੀਟ ਆਪਾਂ ਹੀ ਦਵਾਈ, ਆਪਣੇ ਕੋਲ ਹੀ ਫੋਨ ਆਇਆ ਸੀ, ਆ ਹੁਣੀ ਜਿੱਤਿਆ।
ਅੱਛਾ ਜੀ, ਅੱਛਾ ਜੀ, ਆਹ ਜਿਹੜਾ ਹੁਣੀ ਜਿੱਤਿਆ।
ਹਾਂ
ਜੀਤ ਪੈਂਚਰ ਵਾਲੇ ਵਾਂਗੂ ਬਾਬਾ ਜੀ ਪੱਕਾ ਪੈਂਚਰ ਲਾਉਂਦੇ ਆ।
ਪੱਕਾ ਮੈਂ। ਚੱਲ ਐਂ ਕਰ ਫਿਰ ਚੇਲਿਆ, ਕੱਢ ਪੋਟਰੀ ਨੂੰ ਦਈਏ ਫਿਰ ਸਾਧ, ਸਾਧਾਂ ਦੀ ਗਿੱਦੜ ਸਿੰਗੀ। ਐ ਨਹੀਂ ਪੋਟਰੀ ਲਾ ਤੂੰ, ਬਾਬੇ ਕੱਢਣਗੇ। ਇਹਨੂੰ ਦਿਖਾਈਏ ਨਾਲੇ ਜਾਦੂ ਮੰਤਰ।
ਲਓ ਬਾਬਾ ਜੀ।
ਆ ਫੜ ਮਾੜਾ ਜਿਹਾ ਸੱਜੀ ਆਪਣਾ।
ਆ ਲੱਡੂ ਰੱਖੀ ਪਿੱਛੇ ਮੇਰੇ ਬਾਬਾ।
ਇਹ ਲੱਡੂ ਨਹੀਂ ਹੈਗੇ ਬੱਚਾ, ਇਹ ਭੋਗ ਆ, ਪ੍ਰਸ਼ਾਦ ਹੁੰਦਾ ਬਾਬਿਆਂ ਦਾ, ਇਹ ਹਰੇਕ ਨੂੰ ਨਹੀਂ ਵਰਦਾਨ ਮਿਲਦਾ ਜੀ। ਜੇ ਮੇਰੀ ਗੱਲ ਸੁਣ, ਤੂੰ ਬਾਬਿਆਂ ਨੂੰ ਲੱਡੂ ਨਾ ਜਾਣੀ, ਦੇਖ ਬਾਬਿਆਂ ਨੂੰ TR ਦੀਆਂ ਪੈਂਟਾਂ ਬਾਹਰੋਂ ਆਉਂਦੀਆਂ ਨੇ, ਕੈਨੇਡਾ 'ਚੋਂ ਪਾਉਂਦੇ ਨਹੀਂ ਬਾਬੇ, ਬਾਹਰੇ ਭੇਜਿਆ ਜਿਨ੍ਹਾਂ ਨੇ,
ਜਿਨ੍ਹਾਂ ਨੇ ਬਾਬਿਆਂ ਨੂੰ ਬਾਹਰੇ ਭੇਜਿਆ,
ਕਿਆ ਬਾਤ ਹੈ ਬਾਬਾ ਯਾਰ, ਚੜਾਈ ਹੈ ਯਾਰ।
ਜਿਨ੍ਹਾਂ ਨੂੰ ਭੇਜਦੇ ਆ ਬਾਹਰ। ਆ ਕੋਟ ਪੈਂਟ ਪਿਆਈ ਬਾਬਾ, ਬਾਬੇ ਚੋਲੇ 'ਚ ਫਿਰਦੇ ਨੇ, ਬਾਬੇ ਡਾਊਨ ਟੂ ਅਰਥ ਨੇ, ਕੋਈ ਸਾਨੂੰ ਹਵਾਖੋਰੀ ਵਾਲੀ ਗੱਲ ਨਾ ਸਮਝੀ।
ਨਹੀਂ ਨਹੀਂ ਬਾਬਾ,
ਸਿੱਧੇ ਸਾਦੇ ਬੰਦੇ ਆ ਬਾਬਾ ਜੀ।
ਜੇ ਤੈਨੂੰ ਗਿੱਦੜ ਸਿੰਗੀ ਦੇਣ ਲੱਗਿਆ ਦੇਊਂਗਾ ਤਾਂ ਜੇ ਰਿਸਪੈਕਟਡ ਰੱਖੇਗਾ ਉਹਨੂੰ
ਨਹੀਂ ਬਾਬਾ ਯਾਰ, ਸਾਂਭ ਕੇ ਰੱਖਾਂ ਯਾਰ, ਤੇਰੀ ਦਿੱਤੀ ਚੀਜ਼ ਅਸੀਂ ਸਾਂਭ ਕੇ ਰੱਖਾਂਗੇ।
ਸਾਂਭ ਕੇ।
ਮੈਨੂੰ ਬਸ ਬਾਹਰਲੇ ਮੁਲਕ ਪਹੁੰਚਾ ਦੇ।
ਮੈਂ ਕਿਹਾ ਕੈਨੇਡਾ 'ਚ ਸਿੱਧਾ ਮਿਲੂਗੀ ਜਾ ਕੇ ਤੈਨੂੰ, ਗੱਡੀ ਤੋਂ ਬਾਅਦ ਮਿਲਣੀ ਆ ਨੱਡੀ ਤੇ ਤੂੰ ਚੱਕਰ ਨਾ ਮੰਨੀ, ਗੱਡੀ ਜਿੱਡੀ ਮਰਜ਼ੀ ਹੋ ਜੇ ਗੱਲ ਵੱਡੀ, ਬਾਬਿਆਂ ਨੂੰ ਕਰੀ ਕਾਲ ਤੇ ਸਾਰੇ ਖੋਲ ਦਾਂਗੇ ਤੇਰੀ ਪੋਲ।
ਹੈਂ, ਖੋਲ ਕੇ ਤਾਂ ਖੋਲੂੰਗਾ।
ਦੀਨਾ ਬਾਬਿਆਂ ਦਾ ਡੋਰ ਖੋਲ ਦਾਂਗੇ ਤੇਰੀ ਪੋਲ।
ਹਾਂ, ਉਹ ਪੋਲ ਉਦਾਂ ਨਹੀਂ, ਪੋਲ ਸਾਡੇ ਸਾਹਮਣੇ ਹੀ ਖੁੱਲਣੀ, ਲੋਕਾਂ ਨੂੰ ਤੇਰਾ ਕੱਖ ਨਹੀਂ ਪਤਾ ਲੱਗਣਾ ਜੀ।
ਚਲੋ ਕੋਈ ਗੱਲ ਨਹੀਂ ਬਾਬਾ ਜੀ, ਧੰਨਵਾਦ ਹੋਊਗਾ ਜੀ, ਪਹੁੰਚਾ ਦਵਾਂ।
ਹਾਂ ਦੇਖ, ਇਹ ਸਾਡੀ ਗਿੱਦੜ ਸਿੰਗੀ, ਇਹ ਐ ਨਾ ਸਮਝੀ ਕਿ ਗਿੱਦੜ ਸਿੰਗੀ ਤੈਨੂੰ ਐ ਲੱਗੇ ਕਿਤੇ ਗੁੱਤ ਵਟਣਾ ਸਮਝਦੇ ਨੇ, ਇਹ ਗਿੱਦੜ ਸਿੰਗੀ ਮੋਡਰਨ ਗਿੱਦੜ ਸਿੰਗੀ ਹੈ, ਠੀਕ ਹੈ,
ਜਿਵੇਂ ਜ਼ਮਾਨੇ ਦੇ ਹਿਸਾਬ ਨਾਲ ਸਾਨੂੰ ਵੀ ਚੇਂਜ ਹੋਣਾ ਪੈਂਦਾ ਬੱਚਾ,
ਚੇਂਜ ਹੋਣਾ ਪੈਂਦਾ।
ਠੀਕ ਹੈ ਬਾਬਾ ਜੀ।
ਜਿਉਂ ਜਿਉਂ ਰੀਤਾਂ
ਆ ਕੀ ਹੈ ਬਾਬਾ?
ਇਹ ਰਾਕਟ ਹੈਗਾ ਜਿਹਦੇ ਉੱਤੇ ਬੈਠ ਕੇ ਤੂੰ ਜਾਣੇਗਾ, ਇਹ ਹਾਲ ਹੈ। ਲੈ ਬਣਤਾ ਹੀ ਤੇਰਾ ਮੂੜਾ, ਆਉਂਦੀ 23 ਤਰੀਕ ਨੂੰ ਤੇਰਾ ਫਲਾਈਟ ਆ ਗਈ ਪੱਕੀ।
ਅੱਛਾ ਬਾਬਾ, ਆ ਵਾ ਮੰਤਰ ਜਿਹਾ ਤਾਂ ਨਹੀਂ ਮੈਨੂੰ ਪੜ੍ਹਨ ਦੀ ਲੋੜ?
ਨਹੀਂ ਨਹੀਂ, ਮੰਤਰ ਤੈਨੂੰ ਕੋਈ ਪੜ੍ਹਨ ਦੀ ਲੋੜ ਨਹੀਂ, ਚੇਲਾ ਤੈਨੂੰ ਇੱਕ ਗੱਲ ਦੱਸੂਗਾ ਕੰਨ ਦੇ ਵਿੱਚ, ਉਹਦੀ ਪਾਲਣਾ ਕਰਨੀ ਬਸ।
ਨਹੀਂ ਨਹੀਂ
ਤੂੰ 3 ਦਿਨ ਸਵੇਰੇ ਉੱਠ ਕੇ ਆ ਸੂਆ ਪੈਂਦਾ ਹੀ ਨਾਲ ਤੁਹਾਡੇ ਪਿੰਡ ਦੇ, ਉਹਦੇ ਵਿੱਚ ਨਹਾ ਕੇ ਆਉਣਾ ਹੀ, ਹੋਰ ਤੂੰ ਕੁਛ ਨਹੀਂ ਕਰਨਾ। ਗਿੱਦੜ ਸਿੰਘ ਨੂੰ ਜਾ ਕੇ ਸਾਹਮਣੇ ਕੋਈ ਤੀਜਾ ਬੰਦਾ ਨਾ ਦੇਖੇ ਤੇਰੇ ਤੋਂ ਬਗੈਰ।
ਅੱਛਾ ਜੀ, ਇਹ ਨਦੀ ਦਾ ਕੰਮ ਵੀ ਕਰੂ ਤੇ?
ਸਾਰਾ ਕੁਝ ਕਰੂ ਮੈਂ ਕਿਹਾ, ਤੇਰੇ ਸਾਰੇ ਸੁੱਤੇ ਜਾਗ ਭਾਗ ਜਗਾ ਦੇਣੇ ਇਹਨੇ, ਤੂੰ ਚੱਕਰੀ ਨਾ ਮੰਨ।
ਅੱਛਾ ਜੀ,
ਹੁਣ ਜਿਹੜੀ ਇੱਕ ਗੱਲ ਰਹਿ ਗਈ ਬਾਬਿਆਂ ਦੀ, ਉਹ ਮੰਨ ਲਾ।
ਹਾਂਜੀ।
ਬਾਬੇ ਇਹਦੀ ਸੇਵਾ ਲੈਂਦੇ ਨੇ ਪੂਰੀ 51,000 ਰੁਪਈਆ। ਤੂੰ ਆਪਣਾ ਬੱਚਾ, ਤੈਨੂੰ ਪਹਿਲਾਂ ਆਖਿਆ ਤੂੰ ਆਪਣਾ ਬੱਚਾ ਜਾਪਦਾ ਹੀ, ਤੇਰਾ ਕੰਮ ਛੇਤੀ ਕਰ ਦੇਣਾ ਹੀ ਆਪਾਂ। ਤੈਨੂੰ 10 ਮਾਫ ਤੇ 5100 ਰੁਪਈਆ ਦੇ ਕੇ ਬਾਬਿਆਂ ਨੂੰ ਮਾਇਆ ਖੁਸ਼ ਕਰਕੇ ਤੋਰ ਦੇ, ਤੇਰੇ ਸਾਰੇ ਸੁੱਤੇ ਭਾਗ ਜਾਗ ਜਾਣੇ।
5100 ਬਾਬਾ ਯਾਰ ਫਿਲਹਾਲ ਤਾਂ ਮੇਰੇ ਕੋਲ ਹੈ ਨਹੀਂ ਇੰਨਾ ਪੈਸਾ ਯਾਰ।
ਬੱਚਾ, ਤੂੰ ਇਮੀਗ੍ਰੇਸ਼ਨ ਵਾਲਿਆਂ ਕੋਲ ਇੰਨੇ ਇੰਨੇ ਪੈਸੇ ਲਾਇਆ, ਸਾਨੂੰ ਪਤਾ ਤੂੰ 1.5-1.5 ਲੱਖ ਰੁਪਏ ਲਾਇਆ ਇਮੀਗ੍ਰੇਸ਼ਨ ਵਾਲਿਆਂ ਕੋਲ, ਤੇਰਾ ਫਿਰ ਵੀ ਨਹੀਂ ਬਣਿਆ ਕੁਝ। ਬਾਬਾ ਜੀ 5100 ਰੁਪਏ ਦੇ ਵਿੱਚ ਕਰਾ ਰਹੇ ਨੇ ਤੇਰਾ ਕੰਮ।
ਉਹ ਬਾਬਾ ਜੀ ਫਿਲਹਾਲ ਤਾਂ ਹੈ ਨਹੀਂ ਗੇ ਇੰਨੇ ਪੈਸੇ ਯਾਰ, ਤੁਸੀਂ ਮਾੜਾ ਮੋਟਾ ਆਫਰਾਂ 'ਚ ਸਾਰ ਦਿਓ।
ਉਹ ਬਾਬੇ ਲੋਕ ਸੇਵਾ ਹੀ ਕਰਦੇ ਫਿਰਦੇ ਆ, ਕੋਈ ਅਸੀਂ ਸਾਨੂੰ ਕੋਈ ਆਪਦੀ ਇੱਛਾ ਹੈ ਨਹੀਂ ਕੋਈ। ਜੇ ਤੈਨੂੰ ਜਾਪਦਾ ਹੋਵੇ ਅਸੀਂ ਆਪਦੀ ਇੱਛਾ ਨੂੰ ਫਿਰਦੇ ਆ, ਕੋਟ ਪੈਂਟ ਐਵੇਂ ਤਾਂ ਨਹੀਂ ਝੋਲਿਆਂ 'ਚ ਪਾਈ ਫਿਰਦੇ, ਇਹਦਾ ਅਸੀਂ ਪਾ ਕੇ ਵੀ ਫਿਰ ਸਕਦੇ ਆ, TR ਦੀਆਂ ਪੈਂਟਾਂ ਨੇ ਸਾਡੇ ਕੋਲੇ।
ਨਹੀਂ ਇਹ ਤਾਂ ਗੱਲ ਠੀਕ
ਚੱਲ ਬਾਕੀ ਤੇਰੀ ਮਰਜ਼ੀ ਆ ਬੱਚਾ, ਜੇ ਬਾਹਰ ਨਹੀਂ ਜਾਣਾ ਤਾਂ ਫਿਰ ਸਾਡੀ ਗਿੱਦੜ ਸਿੰਘੀ ਫਿਰ ਵਾਪਸ ਕਰ।
ਨਹੀਂ, ਠੀਕ ਹੈ। ਨਹੀਂ ਨਹੀਂ ਕੋਈ ਗੱਲ ਨਹੀਂ, ਮੈਂ ਲੈ ਕੇ ਆਇਆ ਬਾਬਾ ਜੀ, ਮੈਂ ਲੈ ਕੇ ਆਇਆ ਬਾਬਾ ਜੀ, ਮੈਂ ਲੈ ਕੇ ਆਇਆ
ਹਾਂ, 5100 ਲਿਆ ਤੇ ਕੰਮ ਨਿਬੇੜੀਏ ਆਪਾਂ।
ਭਾਈ ਐਡਾ ਕੋਠਾ ਪਾਈ ਜਾਂਦੇ ਆ ਪੈਸਿਆਂ ਨੂੰ, ਫਿਰ ਮਰੂ ਮਰੂ ਕਰੀ ਜਾਂਦੇ ਆ ਇਹ।
ਓਏ ਚੇਲਿਆ, ਇਹ ਤਾਂ ਇਹੀ ਨੇ ਮਾਲਕ ਦੇ ਰੰਗ ਵੀ, ਜਿੱਡਾ ਦਰ ਮੋਟਾ ਓਡਾ ਦਿਲ ਛੋਟਾ, ਇਹ ਤਾਂ ਇੱਥੇ ਦੁਨੀਆਂਦਾਰੀ ਹੈ, ਹੋਰ ਦੱਸ ਕੀ ਕਰਿਆ ਜਾਵੇ।
ਬਾਬਾ ਯਾਰ ਇੱਕ ਗੱਲ ਕਰਨੀ ਹੈ ਤੇਰੇ ਨਾਲ
ਹਾਂ ਬੱਚਾ ਬੋਲ।
ਹਾਂ ਬੱਚਾ,
ਵੀ ਯਾਰ, ਜਿਹੜਾ 5100 ਆ ਯਾਰ, ਇਹ ਫਿਲਹਾਲ ਤਾਂ ਮੇਰੇ ਕੋਲ ਹੈ ਨਹੀਂ ਯਾਰ।
ਕੀ ਆ
ਐਂ ਕਰੋ, ਮੇਰੇ ਕੋਲ 100 ਰੁਪਏ ਹੈਗਾ ਕੈਸ਼, ਬਾਕੀ ਮੈਂ ਤੁਹਾਨੂੰ ਕੈਨੇਡਾ ਜਾ ਕੇ ਕਰ ਦੂੰ। ਕਰ ਹੀ ਦੇਣਾ ਮੈਂ ਤਾਂ, ਵਿਸ਼ਵਾਸ ਰੱਖੋ, ਮੈਂ ਤਾਂ ਕਰ ਹੀ ਦੇਣਾ।
ਦੇਖ ਬੱਚਾ, ਤੈਨੂੰ ਮੈਂ ਪਹਿਲਾਂ ਵੀ ਦੱਸਿਆ, ਤੂੰ ਸਾਡੇ ਜਵਾਕਾਂ ਵਰਗਾ ਏ।
ਅੱਛਾ ਬਾਬਾ ਜੀ।
ਗੱਲ ਤੇਰੇ ਨਾਲ ਹੋਰ ਕੋਈ ਨਹੀਂ ਗੀ ਬੱਚਾ, ਬਾਬਿਆਂ ਨੂੰ ਥੋੜੀ ਜੀ ਮਾਇਆ ਦੀ ਲੋੜ ਸੀ, ਤੈਨੂੰ ਤਾਂ ਆਖਿਆ ਸੀ। ਚੱਲ ਕੋਈ ਨਾ, ਅਸੀਂ ਵੀ ਤੇਰੀ ਮਜਬੂਰੀ ਸਮਝਦੇ ਆ। ਮੈਨੂੰ ਪਤਾ ਤੂੰ ਉਧਰ ਤੇਰਾ ਵੱਡਾ ਕੋਠਾ ਖੜਾ ਹੋ ਰਿਹਾ ਹੈਗਾ, ਬਾਬਾ ਮਿਹਰ ਕਰੇ ਤੇ ਤੇਰੇ ਦੋ ਕੋਠੀਆਂ ਹੋਰ ਪਵਾ ਦਈਏ।
ਆ ਬਾਬਾ ਜੀ।
ਤੂੰ ਚੱਕਰ ਨਾ ਮੰਨ, ਕੋਈ ਨਾ। ਚੱਲ ਬਾਕੀ ਕੈਨੇਡਾ ਜਾ ਕੇ ਕਰਦੀ ਫਿਰ, ਹੋਰ ਕੀ ਹੱਲ ਹੈ ਹੀ ਨਹੀਂ।
ਪਰ ਬਾਬਾ ਮੈਂ 100 ਤੋਂ ਦੇਈ ਤੇ ਮੈਂ 100 ਤੇ ਚੱਲ।
ਹਾਂ, 100 ਰੁਪਏ ਦੀ ਕਿਰਪਾ ਕਰ।
ਉਹ ਦੇ ਦੇ ਬੱਚਾ,
100 ਮੈਂ ਦੇ
ਇੰਨੇ ਕੁ ਨਾਲ ਬਾਬਿਆਂ ਦਾ ਖਾਣਾ ਪਾਣੀ ਹੁੰਦਾ ਰਹਿੰਦਾ ਹੈ।
ਲੈ ਬਾਬਾ ਯਾਰ, ਆ ਰੱਖ ਸਾਂਭ ਕੇ ਮੈਂ।
ਇਹ ਬਾਬੇ ਮਾਇਆ ਨੂੰ ਹੱਥ ਨਹੀਂ ਲਾਉਂਦੇ, ਤੂੰ ਇਸ ਦੇ ਵਿੱਚ ਹੀ ਪਾ ਦੇ। ਬਾਬੇ ਮਾਇਆ ਤੋਂ ਬਹੁਤ ਦੂਰ ਨੇ, ਮੁਕਤ ਨੇ ਬਾਬੇ ਮਾਇਆ ਤੋਂ, ਇਹ ਜਿਹੀਆਂ ਚੀਜ਼ਾਂ ਤੋਂ ਬਾਬਿਆਂ ਨੂੰ ਮੁਕਤੀ ਹੈ। ਇਹ ਸਾਰੇ ਸੇਵਾ 'ਚ ਹੀ ਲੱਗਣੇ ਨੇ, ਤੂੰ ਚਿੰਤਾ ਨਾ ਕਰ ਕੋਈ ਆਪਣੀ। ਦੇਖ ਹੁਣ ਬਾਬੇ ਨੇ ਚੱਲੇ ਤੇ ਤੇਰੀ ਹੋ ਜੂ ਬੱਲੇ ਬੱਲੇ।
ਕੋਈ ਲੱਗਦਾ ਨਹੀਂ ਤੇਰੇ ਥੱਲੇ।
ਨਾ ਬਾਬਾ, ਫਿਰ ਮੈਂ ਵੀਜ਼ਾ ਪੱਕਾ ਸਮਝਾਂ।
ਮੈਂ ਕਿਹਾ ਜਮਾ ਚਿੰਤਾ ਹੀ ਨਾ ਕਰ ਚੇਲਿਆ, ਜਿਹੜਾ ਅਗਲਾ ਜਹਾਜ਼ ਦਿਖਣਾ ਹੁਣ ਤੈਨੂੰ ਉੱਪਰ ਆਸਮਾਨ 'ਚ, ਤੂੰ ਹੀ ਹੋਏਗਾ ਤੂੰ ਆਸਮਾਨ 'ਚ ਕੋਈ। ਮੈਂ ਕਿਹਾ ਚੱਕਰ ਨਾ ਮੰਨ, ਚੱਕਰ ਨਾ ਮੰਨ।
ਅੱਛਾ ਆ, ਮਿਹਰ ਬਣਾਈ ਰੱਖਿਓ ਜੀ, ਮੈਨੂੰ ਭੇਜ ਦਿਓ ਬਾਕੀ ਹੋਰ ਕੋਈ।
ਮੈਂ ਕਿਹਾ ਮਿਹਰ ਮੂਰੀ ਆ ਬਾਬਿਆਂ ਦੀ, ਬਾਬੇ ਤੇਰੇ ਨਾਲ ਹੀ ਨੇ, ਜਦ ਮਰਜ਼ੀ ਐ ਨਹੀਂ ਟਾਈਮ ਕਾਲ ਕਰੀ, ਤੇਰੇ ਕੋਲੇ ਫੋਨ ਨੰਬਰ ਪਹੁੰਚ ਜਾਣਾ ਸਾਡੇ ਆਉਣ ਤੋਂ ਪਹਿਲਾਂ।
ਆ ਫੋਨ ਨੰਬਰ ਦੇ ਦਿਓ ਜੀ।
ਫੋਨ ਨੰਬਰ ਆਪ ਹੀ ਆਇਆ ਨਾ, ਬਾਬਿਆਂ ਦੀ ਦਿੱਤੀ ਕਿਰਪਾ ਕੀ ਕਰਦਾ ਜੀ। ਚੱਲ ਠੀਕ ਆ ਬੱਚਾ, ਫਿਰ ਖਿਆਲ ਰੱਖੀ ਆਪਦਾ।
ਚੰਗਾ ਬਾਬਾ ਜੀ, ਚੰਗਾ ਜੀ।
ਹਾਂ ਠੀਕ ਆ, ਫਿਰ ਰੱਖ ਲਾਂਗੇ ਲੋਟਾ ਘਰੇ ਜਾ ਕੇ।
ਗੋਭੀ 50 ਦੀ 2 ਕਿਲੋ।
ਹਾਂ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬੱਚਾ। ਹੋਰ ਲੋਟ ਆ? ਵਧੀਆ, ਕਿਰਪਾ ਬਣੀ ਰਹੇ ਤੇਰੇ ਤੇ, ਕੋਈ ਚੱਕਰ ਨਹੀਂ, ਵਧੀਆ ਕੰਮ ਚੱਲੂ ਤੇਰਾ, ਕਰਦੇ ਰਹੇ ਪਰ।
ਖਜ਼ਾਨੇ ਭਰਦੇ ਰਹਿਣ, ਮਾਇਆ ਮੁੱਲਾਂ ਦੀ ਆਵੇ। ਆਦੀ ਤੁਸੀਂ ਰੇਟ ਬੜਾ ਸੱਟ ਦਿੰਦੇ ਹੋ ਯਾਰ, ਐਂ ਤਾਂ ਸਟਾਰਬਕ ਪੀਤੀ ਨਹੀਂ ਜਾਣੀ।
ਉਹ ਮੇਰੀ ਗੱਲ ਸੁਣ ਤੂੰ ਚੇਲਿਆ, ਬਾਹਲਾ ਨੀ ਅੜੀਦਾ ਹੁੰਦਾ ਕਿਤੇ ਐਵੇਂ, ਫਿਰ ਉਦੋਂ ਵੀ ਜਾਂਦੇ ਆਪਾਂ 3 ਜਾਂ 5000 ਮਿਲ ਗਿਆ, 100 ਮਿਲ ਗਿਆ, ਹੋਰ ਕੀ ਚਾਹੀਦਾ।
ਇਹ ਵੀ ਠੀਕ ਆ ਬਾਬਾ।
ਆਹ ਦੇਖ ਨਵੇਂ ਆਏ ਆ, ਇਹਨਾਂ ਦੇ ਵੜਦੇ ਆਂਗੇ ਫਿਰ। ਆ ਵੀ ਬੱਚਾ ਹੁਣ ਬਾਹਰ ਕੱਢ ਕੇ ਨੋਟਾਂ ਦੀ ਬਾਜ਼ਾਰ।
ਉਹ ਕਿਹੜਾ ਆ ਗਿਆ ਹੁਣ? ਆ ਜੋ ਆ ਗਿਆ ਭਾਈ। ਸਤਿ ਸ੍ਰੀ ਅਕਾਲ ਬਾਬਾ।
ਆ ਵੀ ਬੱਚਾ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਆ? ਤੇਰਾ ਤਾਂ ਮੂੰਹ ਹੀ ਭਾਗਾਂ ਵਾਲਾ ਬੱਚਾ। ਦੇਖ ਮੈਂ ਤੈਨੂੰ ਦੇਖ ਕੇ ਦੱਸਦਾ, ਤੇਰੇ ਤਾਂ ਭਾਗ ਇੰਨੇ ਉੱਚੇ ਨੇ ਵੀ ਤੂੰ ਐਂ ਲਾ ਲਾ ਵੀ ਇੱਥੇ ਗੱਡੀਆਂ ਖੜ ਜਾਣੀਆਂ ਸੀ ਵੱਡੀਆਂ ਵੱਡੀਆਂ।
ਹਾਂਜੀ ਬਾਬਾ।
ਆਖ ਜੇ ਬਾਬਿਆਂ ਦੀ ਮੰਨੇਗਾ ਸਭ ਕੁਝ ਸਹੀ ਹੋ ਜੂ, ਚਿੰਤਾ ਤੋਂ ਮੁਕਤ ਹੋ ਜਾਏਗਾ।
ਉਹ ਬਾਬਾ
ਦੇਖ ਤੈਨੂੰ ਚਿੰਤਾ ਬਹੁਤ ਰਹਿੰਦੀ ਹੈ, ਇਹ ਗੱਲ ਦਾ ਵੀ ਮੈਨੂੰ ਪਤਾ ਹੈ, ਚਿੰਤਾ ਬਹੁਤ ਰਹਿੰਦੀ ਹੈ ਨਾ।
ਹਾਂਜੀ ਬਾਬਾ, ਚਿੰਤਾ ਬਹੁਤ ਰਹਿੰਦੀ। ਹਾਂਜੀ।
ਆਇਆ ਮੇਰੀ ਗੱਲ ਇੱਕ ਮਿੰਟ ਚੇਲਿਆ, ਤੂੰ ਮੈਨੂੰ ਗੱਲ ਕਰਨ ਦੇ ਖੁੱਲ ਕੇ ਮਾੜਾ ਜਿਹਾ, ਅੱਜ ਇਹਦੇ ਰੋਗ ਸਾਰੇ ਤੋੜ ਕੇ ਜਾਵਾਂਗੇ।
ਠੀਕ, ਹਾਂਜੀ, ਠੀਕ ਹੈ ਬਾਬਾ ਜੀ।
ਇੱਧਰ ਆ ਕੇ ਬੈਠ, ਉਰੇ ਆ, ਇੱਥੇ ਬੈਠ।
ਹਾਂਜੀ ਬਾਬਾ, ਕੋਈ ਨਹੀਂ। ਲੋ ਜੀ, ਬਹਿ ਗਏ ਬਾਬਾ ਜੀ।
ਦੇਖ ਬੱਚਾ, ਤੇਰੇ ਸਾਰੇ ਰੋਗਾਂ ਨੂੰ ਅੱਜ ਮੁਕਤੀ ਦਵਾ ਕੇ ਜਾਣੀ ਹੈ ਤੈਨੂੰ। ਸਾਨੂੰ ਖੁੱਲ ਕੇ ਕਿਹਾ ਇੱਕ ਵਾਰੀ ਇੱਕ ਤਰ੍ਹਾਂ ਰੋਗ ਦੱਸ ਦੇ, ਸਾਰੀਆਂ ਜੜ੍ਹਾਂ ਫੜ ਲੈਣੀਆਂ ਮੈਂ ਤੇਰੀਆਂ।
ਬਾਬਾ ਜੀ, ਫਾਰਮ ਨਹੀਂ ਸਹੀ ਹੁੰਦੇ ਕੋਈ ਵੀ।
ਤੇਰੇ ਫਾਰਮ ਨਹੀਂ ਸਹੀ ਹੁੰਦੇ, ਤੇਰੀ ਸਰਕਾਰੀ ਨੌਕਰੀ ਦਾ ਕੰਮ ਨਹੀਂ ਬਣਦਾ, ਉਹਨਾਂ ਕਰਕੇ ਨਹੀਂ ਬਣਦਾ।
ਹਾਂਜੀ ਬਾਬਾ ਜੀ।
ਤੇਰੀ ਸਰਕਾਰੀ ਨੌਕਰੀ ਦਾ ਕੰਮ ਨਹੀਂ ਬਣਦਾ, ਤੇਰਾ ਵਿਆਹ ਨਹੀਂ ਹੋ ਰਿਹਾ।
ਹਾਂਜੀ ਬਾਬਾ ਜੀ।
ਵਿਆਹ ਕਰਾ ਕੇ ਤੇ ਖੜਾ ਦਈਏ ਗੱਡੀ ਤੇਰੇ ਬਾਹਰ ਮੂਹਰੇ ਵੱਡੀ, ਤੇ ਮੰਨੇਗਾ ਬਾਬਿਆਂ ਨੂੰ?
ਹਾਂਜੀ ਬਾਬਾ ਜੀ, ਮੰਨ ਜਾਂਗੇ।
ਦੇਖ ਤੇਰੀਆਂ ਜਿਹੜੀਆਂ ਚਿੰਤਾਵਾਂ ਨੇ ਸਾਰੀਆਂ ਤੋਂ ਮੁਕਤੀ ਦਵਾ ਦਾਂਗੇ ਤੈਨੂੰ। ਦੱਸ ਵੀ ਚੇਲੇ ਆਪਣੇ ਕਾਰਨਾਮਿਆਂ ਬਾਰੇ ਮਾੜਾ ਜਿਹਾ ਚਾਨਣਾ ਪਾ ਬੱਚੇ ਨੂੰ।
ਬਾਬਿਆਂ ਨੇ ਬਹੁਤ ਵੱਡੇ ਵੱਡੇ ਕੰਮ ਕਢਾਏ ਆ। ਜਿਹੜੇ ਬੰਦਿਆਂ ਦੀਆਂ ਕੈਨੇਡਾ ਤੋਂ ਰਿਫਿਊਜ਼ਲਾਂ ਆਈਆਂ ਸੀ, ਉਹ ਬਾਬਾ ਜੀ ਨੇ ਉਹਨਾਂ ਦੇ ਵੀਜ਼ੇ ਲਵਾਏ ਆ।
ਬਾਬਾ ਜੀ ਧੰਨ ਹੋ ਤੁਸੀਂ।
ਤੇਰਾ ਤਾਂ ਫੇਰ ਵੀ ਕੰਮ ਇੱਥੇ ਹੀ ਕਰਾਉਣਾ, ਆਪਣੀ ਕੈਨੇਡਾ ਦੀ ਸਰਕਾਰ ਨਾਲ, ਅਮਰੀਕਾ ਦੀ ਸਰਕਾਰ ਨਾਲ ਸਿੱਧੀ ਗੱਲਬਾਤ ਹੈ, ਤੂੰ ਚਿੰਤਾ ਨਾ ਮੰਨ, ਆਪਾਂ ਇੱਥੇ ਕੰਮ ਤੇਰਾ ਸਿੱਧੀ ਪਹਿਲ ਦੇ ਆਧਾਰ ਤੇ ਕਰਾ ਦੇਣਾ ਈ।
ਠੀਕ ਹੈ ਬਾਬਾ ਜੀ।
ਤੈਨੂੰ ਇੱਕ ਬਾਬੇ ਵਰ ਦੇ ਕੇ ਜਾਣਗੇ, ਉਸ ਵਰ ਨੂੰ ਤੂੰ ਸੰਭਾਲ ਕੇ ਰੱਖਣਾ, ਗੱਲ ਤੇਰੇ ਤੱਕ ਹੀ ਰਹੇ, ਗੱਲ ਤੈਨੂੰ ਤਾਂ ਦੱਸਾਂਗੇ।
ਠੀਕ ਹੈ ਬਾਬਾ ਜੀ, 7 ਵਜੇ।
ਦੱਸ ਫਿਰ, ਜੇ ਤੈਨੂੰ ਗੱਲ ਦੱਸ ਦਈਏ ਫਿਰ ਤੇਰਾ ਹੱਲ ਕਰ ਦਈਏ ਸਾਰਾ, ਫਿਰ ਬਾਬੇ ਜਿਹੜੇ ਸੇਵਾ ਲਾਉਣਗੇ ਉਹ ਸੇਵਾ ਤੇ ਖਰਾ ਉਤਰੇਗਾ ਕਿ ਨਹੀਂ?
ਉੱਤਰ ਜਾਂਗੇ ਬਾਬਾ ਜੀ, ਕਰ ਦਾਂਗੇ ਜੀ।
ਠੀਕ ਦੇ ਤੈਨੂੰ ਬਾਬੇ ਹੁਣ ਇੱਕ ਚੀਜ਼ ਦੇਣ ਲੱਗਿਆ, ਉਹ ਚੀਜ਼ ਸਿਰਫ ਆਪਦੇ ਤੱਕ ਸੀਮਤ ਰੱਖੀ, ਘਰ ਪਰਿਵਾਰ ਚੋਂ ਕਿਸੇ ਨੂੰ ਉਹ ਚੀਜ਼ ਬਾਰੇ ਪਤਾ ਨਾ ਲੱਗੇ।
ਠੀਕ ਹੈ ਬਾਬਾ ਜੀ।
ਇਹੋ ਜਿਹੀ ਥਾਂ ਤੇ ਜਾ ਕੇ ਲੁਕੋ ਦੀ ਜਿੱਥੇ ਸਿਰਫ ਤੈਨੂੰ ਹੀ ਪਤਾ ਹੋਵੇ। ਚੱਲ ਵੀ ਚੇਲਿਆ, ਪੋਟਰੀ ਰੱਖ ਇੱਥੇ।
ਠੀਕ ਹੈ।
ਲਓ ਬਾਬਾ ਜੀ।
ਦੇ ਪੋਟਰੀ ਚੋਂ ਤੈਨੂੰ ਬਾਬੇ ਉਹ ਚੀਜ਼ ਦੇਣ ਲੱਗਿਆ ਜਿਹੜੀ ਅਜੇ ਤੱਕ ਕਿਸੇ ਨੂੰ ਬਖਸ਼ੀ ਨਹੀਂ ਹੈ।
ਠੀਕ ਹੈ ਬਾਬਾ ਜੀ।
ਬੜੇ ਆਉਂਦੇ ਆ ਸਾਡੇ ਕੋਲੇ ਦੁੱਖਾਂ ਦੇ ਮਾਰੇ, ਦੁੱਖਾਂ ਦੇ ਮਾਰਿਆਂ ਦਾ ਹੱਲ ਅਸੀਂ ਕਰੀਦਾ ਜ਼ਰੂਰ ਹੈ, ਪਰ ਤੇਰਾ ਜਿਹੜਾ ਹੱਲ ਕਰਨ ਲੱਗਿਆ ਮੈਂ ਤੇਰੀਆਂ ਪੁਸ਼ਤਾਂ ਯਾਦ ਰੱਖਣਗੀਆਂ ਵੀ ਕੋਈ ਆਇਆ ਸੀ।
ਠੀਕ ਹੈ ਬਾਬਾ ਜੀ। ਠੀਕ ਹੈ ਜੀ।
ਠੀਕ ਹੈ, ਪੋਟਰੀ 'ਚ ਨਹੀਂ ਦੇਖਣਾ ਤੂੰ, ਜੇ ਪੋਟਰੀ 'ਚ ਦੇਖੇਗਾ ਤੇਰਾ ਨਸ਼ਟ ਹੋ ਜਾਣਾ ਸਾਰਾ ਕੁਝ, ਤੂੰ ਐਡੀ ਸ਼ਕਤੀ ਝੱਲ ਨਹੀਂ ਸਕਦਾ ਬਾਬਿਆਂ ਕੋਲੇ ਜੋ ਰੱਖੀ ਹੋਈ ਹੈ।
ਠੀਕ ਹੈ ਬਾਬਾ ਜੀ।
ਦੇਖ ਤੈਨੂੰ ਇੱਕ ਚੀਜ਼ ਦੇਣ ਲੱਗਿਆ ਮੈਂ, ਉਹ ਲੱਗਣੀ ਤਾਂ ਤੈਨੂੰ ਆਮ ਜ਼ਰੂਰ ਹੈ ਪਰ ਉਹ ਆਮ ਹੈ ਨਹੀਂ।
ਹਾਂਜੀ ਬਾਬਾ ਜੀ। ਠੀਕ ਹੈ ਬਾਬਾ ਜੀ।
ਆ ਫੜੀ ਚੇਲਿਆ ਮੜਿਆ, ਇਹ ਤੈਨੂੰ ਸੀਖਾਂ ਦੀ ਡੱਬੀ ਜਾਪਦੀ ਹੋਣੀ,
7 ਵਜੇ।
ਹਾਂਜੀ ਬਾਬਾ ਜੀ।
ਇਹ ਸੀਖਾਂ ਦੀ ਡੱਬੀ ਨਹੀਂ, ਇਹ ਤੇਰੇ ਜਿਹੜੇ ਭਾਗ ਸੁੱਤੇ ਨੇਗੇ ਉਹਨਾਂ ਦੇ ਵਿੱਚ ਚਾਨਣਾ ਪਾਉਣ ਦਾ ਕੰਮ ਕਰਨਾ ਹੀ ਇਹਨੇ। ਜੋ ਕਾਲ ਤੇਰੀ ਜ਼ਿੰਦਗੀ ਦੇ ਵਿੱਚ ਪਿਆ ਹੋਇਆ ਉਹਦੇ ਵਿੱਚ ਚਾਨਣਾ ਪਾਊਗੀ।
ਠੀਕ ਹੈ ਬਾਬਾ ਜੀ।
ਇਹਨੂੰ ਜਾ ਕੇ ਇੱਕ ਪੇਟੀ ਦੇ ਵਿੱਚ ਸਾਂਭਣੀ ਜਿੱਥੇ ਕੋਈ ਦੇਖੇ ਨਾ।
ਠੀਕ ਹੈ ਬਾਬਾ ਜੀ।
ਮੰਨੇਗਾ ਗੱਲ? ਇਹਨੂੰ ਮੁੱਠੀ ਦੇ ਵਿੱਚ ਬੰਦ ਕਰ ਲੈ, ਹੱਥ ਕਰ ਤੇਰਾ, ਮੁੱਠੀ ਦੇ ਵਿੱਚ ਬੰਦ ਕਰ ਲੈ।
ਹਾਂਜੀ ਬਾਬਾ ਜੀ। ਹਲੋ ਬਾਬਾ ਜੀ।
ਲੈ ਹੁਣ ਤੀਜਾ ਬੰਦਾ ਦੇਖੇ ਨਾ, ਇਹਨੂੰ ਸਿੱਧਾ ਜਾ ਕੇ ਪੇਟੀ ਦੇ ਵਿੱਚ ਰੱਖ ਦੀ।
ਠੀਕ ਹੈ ਬਾਬਾ ਜੀ।
ਮੰਨੇਗਾ ਗੱਲ?
ਹਾਂਜੀ ਬਾਬਾ ਜੀ।
ਹੁਣ ਬਾਬੇ ਇਹਦੀ ਇੱਕ ਸੇਵਾ ਲੈਂਦੇ ਹੁੰਦੇ ਆ, ਸੇਵਾ ਤੋਂ ਇਨਕਾਰ ਤਾਂ ਨਹੀਂ ਕਰਦਾ?
ਨਾ ਜੀ ਬਾਬਾ ਜੀ, ਦੇ ਦਿਆਂਗੇ ਜੀ।
ਬਾਬਿਆਂ ਦੀ ਸੇਵਾ ਇਹਦੀ ਵੈਸੇ ਤਾਂ ਹੁੰਦੀ ਆ 11,000।
ਠੀਕ ਹੈ ਬਾਬਾ ਜੀ।
11,000 ਸੇਵਾ ਦੇ ਵਿੱਚੋਂ ਤੈਨੂੰ ਆਪਾਂ 1100 ਦੇ ਵਿੱਚ ਕੰਮ ਸਾਰ ਦੇਣਾ, ਤੂੰ ਆਪਦਾ ਬੱਚਾ ਹੀ ਜਾਪਦਾ ਸਾਨੂੰ।
ਠੀਕ ਹੈ ਬਾਬਾ ਜੀ।
ਠੀਕ ਹੈ, 1100 ਸੇਵਾ ਲਾ ਦੇ ਤੂੰ ਬਾਬਿਆਂ ਦੀ ਤੇ ਤੇਰੇ ਕੰਮ ਧਰਮ ਸਾਰੇ ਪਾਰ ਹੋ ਜਾਣਗੇ, ਕੁਛ ਨਹੀਂ ਤੇਰਾ ਅੜਨਾ ਕੰਮ।
ਠੀਕ ਹੈ ਬਾਬਾ ਜੀ।
ਠੀਕ ਹੈ, ਹੁਣ ਇਹਨੂੰ ਜਾ ਕੇ ਰੱਖਿਆ ਤੇ 1100 ਰੁਪਏ ਦੀ ਸੇਵਾ ਬਾਬਿਆਂ ਨੂੰ ਲਾ ਦੇ ਮਾਇਆ ਦੀ, ਤੇ ਤੇਰੇ ਸਾਰੇ ਕੰਮ ਅੜੇ ਬਣ ਜਾਣਗੇ। ਲੈ ਵੀ ਬੱਚਾ ਹੋ ਜਾ ਖੜਾ ਕਰਾ।
ਠੀਕ ਹੈ ਬਾਬਾ ਜੀ।
ਕੀ ਲੱਗਦਾ ਉਸਤਾਦ ਜੀ ਤੈਨੂੰ ਗੱਲ?
ਲੈ ਬਣ ਗਈ ਸਟਾਰ ਬੱਕਰੀ ਦਾ, ਐਵੇਂ ਚਿੰਤਾ ਕਰੀ ਜਾਂਦਾ ਸੀਗਾ, ਅੱਗੇ ਚੰਗਾ ਮੂੜਾ ਮੜਦੀ
ਸਟਾਰ ਵਕਤ ਪੱਕੀ ਐ।
ਛਿੱਤਰ ਪੈ ਜਾਣੇ, ਚੁੱਪ ਰਿਹਾ ਨਾ ਛਿੱਤਰ ਪੈ ਜਾਣੇ।
ਬਾਬਾ ਜੀ, ਮੇਰੇ ਕੋਲ ਕੈਸ਼ ਨਹੀਂ ਹੈਗਾ।
ਲਾ ਚੇਲਿਆ ਕਰ ਇਹਦਾ ਵੀ ਹੱਲ।
ਤੂੰ ਟੈਨਸ਼ਨ ਨਾ ਲੈ ਬੱਚਾ, ਬਾਬਿਆਂ ਕੋਲ ਸਾਰਾ ਹੱਲ ਹੈ।
ਸਕੈਨਰ ਹੋ ਗਏ ਬਾਬਾ ਜੀ।
ਬਾਬਾ ਤੇਰਾ ਕਲਿਆਣ ਕਰੇ।
ਲੈ ਵੀ ਚੱਲ ਵੀ ਬੱਚਾ ਚੱਲੀਏ। ਲੈ ਚੇਲਿਆ, ਹੁਣ ਜਿਹੜੀ ਤੈਨੂੰ ਗੱਲ ਦੱਸੀ ਆ ਉਹ ਤੇ ਖਰਾ ਰਹੇਗਾ ਕਿ ਨਹੀਂ?
ਖੜਾ ਰਹੂੰਗਾ ਬਾਬਾ ਜੀ।
ਤੇਰੇ ਸਾਰੇ ਕੰਮ ਬਣ ਜਾਣਗੇ, ਚਿੰਤਾ ਨਹੀਂ ਕਰਨੀ। ਹੁਣ ਚਿੰਤਾ ਤੋਂ ਮੁਕਤ ਹੋ ਜਾ, ਤੇਰੇ ਫਾਰਮ ਬਸ 5-7 ਦਿਨਾਂ ਦੇ ਵਿੱਚ ਆਏ। ਲੈ ਚੱਲ ਠੀਕ ਹੈ, ਬਸ ਬਾਕੀ ਚਿੰਤਾ ਨਹੀਂ ਕਰਨੀ ਤੇ ਜਾ ਕੇ ਆਰਾਮ ਨਾਲ ਸੌਂ ਜਾ ਬੈੱਡਾਂ ਦੇ।
ਠੀਕ ਹੈ ਬਾਬਾ ਜੀ। ਠੀਕ ਹੈ ਬਾਬਾ ਜੀ।
ਕੋਈ ਬਾਬਾ ਬਣ ਜਾਣੀ ਬਿੱਲੋ ਮੇਰਾ ਜੀ ਕਰਦਾ।
ਸਾਹ ਜੀ ਭੁੱਖ ਲੱਗੀ ਹੋਈ, ਕੁਛ ਖਾ ਨਾ ਲਈ।
ਉਹ ਚੱਕਰ ਕਾ ਮਰਨਾ ਚੇਲਿਆ, ਉਹਦੇ ਸਾਹਮਣੇ ਦੁਕਾਨ ਆਇਆ, ਤੈਨੂੰ ਉੱਥੋਂ ਕਰਾ ਕੇ ਲਿਆਈਏ ਕੁਛ ਨਾ ਕੁਛ, ਛਕਾ ਕੇ ਹੀ ਲਿਆਈਏ ਚੁੱਪ ਕਰਕੇ। ਆ ਵੀ ਬੱਚਾ, ਕਰੋ ਬਾਬਿਆਂ ਦੀ ਸੇਵਾ ਕਰੋ ਕੋਈ। ਆ ਵੀ ਬੱਚਾ, ਲਾ ਕੋਈ ਸੇਵਾ, ਬਾਬਿਆਂ ਨੂੰ ਭੁੱਖ ਬੜੀ ਲੱਗੀ। ਇਹ ਸਾਰਿਆਂ ਦੀ ਚੱਲ ਠੀਕ ਹੈ, ਜੋ ਸੇਵਾ ਲਾਈ ਹੈ ਤੂੰ।
ਇਲਾਜ ਕਰੇਗਾ ਬੱਚਾ।
ਪੈਸੇ ਹੋ ਬਾਈ।
ਬਾਬਿਆਂ ਤੋਂ ਕੌਣ ਪੈਸੇ ਮੰਗਦਾ ਬੱਚਾ? ਤੂੰ ਮੇਰੀ ਗੱਲ ਸੁਣ, ਤੇਰੀ ਸੇਵਾ ਬੜੀ ਸੋਹਣੀ ਲਾਈ। ਬਾਬਿਆਂ ਨੂੰ ਲੋਕ ਇੱਥੇ ਕੈਨੇਡਾ ਤੋਂ ਭੇਜਦੇ ਨੇ ਚੀਜ਼ਾਂ, ਤੇਰੀ ਕੋਈ ਛੋਟੀ ਸੇਵਾ ਦੇ ਵਿੱਚ ਤੇਰਾ ਵੱਡਾ ਕੰਮ ਹੋ ਜਾਣਾ। ਤੂੰ ਚਿੰਤਾ ਨਾ ਮੰਨ, ਸਾਰੀਆਂ ਚਿੰਤਾ ਦੂਰ ਤੇਰੀਆਂ। ਆ ਤੇਰੀ ਦੁਕਾਨ ਇਹ ਥੋੜੇ ਟਾਈਮ 'ਚ ਹੀ ਸ਼ੋਰੂਮ ਬਣ ਜਾਣਾ, ਬਾਬਿਆਂ ਦੇ ਚਰਨ ਪੈ ਚੁੱਕੇ ਨੇ, ਤੂੰ ਚੱਕਰ ਨਾ ਮੰਨ। ਹਾਂ,
ਬੋਲ ਬਾਬਿਆਂ ਦੀ ਜੈ।
ਹੁੰਡੀ ਵਾਲੇ ਸੰਤਾਂ ਦੀ ਜੈ ਕਰਿਆ ਕਰ। ਗਾਂ ਚੱਲ ਆਪਾਂ ਵੀ ਚੰਗੇ। ਹਾਂ ਵੀ ਬੱਚਾ, ਕਿਵੇਂ ਛੋਟੀ ਤੇ ਤੁਰਿਆ ਫਿਰਦਾ ਈ?
ਬਾਬਾ ਇਹਨੇ ਤਾਂ ਉਹੀ ਕੰਮ ਕਰਾਇਆ ਲੱਗਦਾ,
ਠੀਕ ਆ ਬਾਬਾ, ਠੀਕ ਆ।
ਕਿਹੜਾ
ਪੱਟ ਚੋਂ ਖੈਰ ਕਢਵਾ ਤਾ ਕੁੜੇ ਨੀ ਤੇਰੀ ਕੈਟ।
ਕੈਟ ਵਾਕ? ਨਹੀਂ ਨਹੀਂ ਬੱਚਾ, ਇਦਾਂ ਦੇ ਗਾਣੇ ਨਹੀਂ ਸ਼ੋਭਾ ਦਿੰਦੇ ਆਪਾਂ ਨੂੰ। ਚੰਗਾ ਚੋਲਾ ਪਾ ਲਈ ਆਪਣੀ, ਆਪਾਂ ਇਹਦਾ ਕੋਈ ਕਲਿਆਣ ਕਰਕੇ ਜਾਣਾ ਹੀ ਅੱਜ।
ਸੌਰੀ ਬਾਬਾ।
ਹਾਂ ਵੀ ਦੱਸ ਬੱਚਾ, ਫਿਰ ਦੇ ਦਈਏ ਤੈਨੂੰ ਗਿੱਦੜ ਸਿੰਗੀ?
ਹਾਂਜੀ ਬਾਬਾ।
ਕਰ ਦਈਏ ਤੇਰੀ ਲੱਤ ਲੋਟ ਤੇ ਫਿਰ ਮੰਨੇਗਾ ਬਾਬਿਆਂ ਨੂੰ?
ਕਰ ਦੋ ਬਾਬਾ।
ਐ ਕਰ ਫਿਰ, ਇਹਦੇ ਬੈਠ ਆ ਜਾ,
ਹਾਂ।
ਠੀਕ ਹੈ, ਬੈਠ ਬੱਚਾ।
ਬੈਠ ਇੱਥੇ। ਅੱਜ ਤੇਰੇ ਸਾਰੇ ਦੁੱਖ ਤੋੜ ਕੇ ਜਾਣੇ ਈ।
ਅੱਛਾ।
ਬਾਬੇ ਪਹੁੰਚੇ ਨੇ।
ਕਿੱਥੇ ਰੱਖੇ
ਐ ਕਰ ਫਿਰ ਚੇਲਾ, ਲਾ ਪੋਟਰੀ ਅੱਡੇ ਤੋਂ, ਫਿਰ ਆਪਣਾ ਰੱਖ ਲੈ ਤੇ ਬਹਿ ਜਾ। ਮੇਰੀ ਗੱਲ ਸੁਣ, ਤੈਨੂੰ ਗੱਲ ਇੱਕ ਸਮਝਾਉਣਾ ਹੀ।
ਜੀ ਬਾਬਾ।
ਦੇਖ, ਤੈਨੂੰ ਤਾਂ ਵਰ ਦੇ ਕੇ ਜਾਵਾਂਗੇ ਜੇ ਸਾਂਭ ਕੇ ਰੱਖੇਗਾ ਗੱਲ ਸਾਡੀ।
ਠੀਕ ਆ ਬਾਬਾ ਜੀ।
ਤੈਨੂੰ ਗੱਲ ਦੇ ਕੇ ਜਾਵਾਂਗੀ, ਗੱਲ ਤੀਜੇ ਬੰਦੇ ਤੱਕ ਨਾ ਪਹੁੰਚੇ, ਤੇਰੇ ਤੱਕ ਸੀਮਤ ਰਹੇ।
ਠੀਕ ਆ ਬਾਬਾ।
ਤੈਨੂੰ ਸਮਾਨ ਦਵਾਂਗੇ, ਉਹ ਸਮਾਨ ਨੂੰ ਲੁਕੋ ਕੇ ਜਾ ਕੇ ਪੇਟੀ ਦੇ ਵਿੱਚ ਰੱਖ ਲਈ, ਕਿਸੇ ਤੀਜੇ ਬੰਦੇ ਨੂੰ ਪਤਾ ਨਾ ਲੱਗੇ।
ਠੀਕ ਆ ਬਾਬਾ ਜੀ।
ਦੇਖ, ਤੇਰੇ ਜਿਹੜਾ ਚੱਕਰਾਂ ਦੇ ਵਿੱਚ ਸ਼ਨੀ ਭਾਰੂ ਹੈ, ਇਸ ਸ਼ਨੀ ਦਾ ਹੱਲ ਬਾਬਿਆਂ ਦੇ ਕੋਲੇ ਹੈ।
ਠੀਕ ਆ ਜੀ।
ਦੱਸ ਵੀ ਚੇਲਿਆ ਮਾੜਾ ਜਿਹਾ ਆਪਣੇ ਕਾਰਨਾਮਿਆਂ ਬਾਰੇ ਦੱਸ।
ਬਾਜੀ? ਜੀਤ ਪੈਂਚਰਾਂ ਵਾਲੇ ਵਾਂਗੂ ਪੱਕਾ ਪੈਂਚਰ ਲਾਉਂਦੇ ਜੀ। ਬਾਬਾ ਜੀ ਦੀ ਕਦੇ ਕੋਈ ਵੀ ਗੱਲ ਕਹੀ ਹੋਈ ਸੁਣੀ ਅਣਸੁਣੀ ਨਹੀਂ ਗਈ।
ਠੀਕ ਆ ਬਾਬਾ। ਠੀਕ ਆ ਬਾਬਾ।
ਸਿੱਧੇ ਬਾਬਿਆਂ ਦੇ ਉੱਪਰ ਤੱਕ ਲਿੰਕ ਨੇ। ਜੇ ਹਾਸੀ ਮਜ਼ਾਕ 'ਚ ਗੱਲ ਲੈਣਾ, ਅਸੀਂ ਹੁਣੀ ਮੁੜ ਜਾਂਦੇ ਹਾਂ ਤੇਰੇ ਦਰ ਤੋਂ। ਮੇਰੀ ਗੱਲ ਸੁਣ ਲੈ ਪਹਿਲਾਂ। ਦੱਸ, ਜੇ ਤਾਂ ਮੰਨੇਗਾ ਫਿਰ ਬਾਬੇ ਵਰ ਦੇ ਕੇ ਜਾਣਗੇ।
ਠੀਕ ਆ ਬਾਬਾ ਜੀ, ਦੇ ਦੋ, ਦੇ ਦੋ ਵਾਰ।
ਲੈ ਵੀ ਚੇਲਾ, ਫਿਰ ਕੱਢ ਪੋਟਰੀ ਚੋਂ ਗਿੱਦੜ ਸਿੰਗੀ। ਦੇਖ, ਗਿੱਦੜ ਸਿੰਗੀ ਤੈਨੂੰ ਦੇਣ ਲੱਗਿਆ, ਗਿੱਦੜ ਸਿੰਗੀ ਹਰੇਕ ਨੂੰ ਨਹੀਂ ਮਿਲਦੀ।
ਠੀਕ ਆ ਬਾਬਾ।
ਇਹਦਾ ਬੇ ਤੇਰੇ ਬਹੁਤ ਵੱਡੇ ਕਰਮ ਕੀਤੇ ਨੇ ਜੋ ਬਾਬੇ ਅੱਜ ਤੇਰੀ ਨਗਰੀ ਦੇ ਵਿੱਚ ਪਹੁੰਚੇ ਨੇ ਤੇਰਾ ਕਲਿਆਣ ਕਰਨ ਦੇ ਵਾਸਤੇ। ਦੇਖ ਤੈਨੂੰ ਗਿੱਦੜ,
ਮੈਨੂੰ ਪਤਾ ਲੱਗਦਾ ਤੇਰਾ ਗੁੱਤ ਵੀ ਕਲਿਆਣ ਹੀ ਹੈ।
ਹਾਂ ਹਾਂ ਬਾਬਾ, ਗੋਤ ਵੀ ਕਲਿਆਣੀ ਆ।
ਦੇਖ ਫਿਰ ਬਾਬੇ ਸਭ ਜਾਣੀ ਜਾਣ ਨੇ।
ਬਾਬ ਸਭ ਕੁਝ ਜਾਣਦੇ ਨੇ।
ਦੇਖ, ਤੈਨੂੰ ਗਿੱਦੜ ਸਿੰਗੀ ਦੇਣ ਲੱਗਿਆ, ਇਹਨੂੰ ਕੋਈ ਗੁੱਤ ਵਟਣਾ ਨਾ ਸਮਝੀ।
ਠੀਕ ਆ ਬਾਬਾ। ਠੀਕ ਆ ਬਾਬਾ ਜੀ।
ਇਹ ਗਿੱਦੜ ਸਿੰਗੀ ਬਹੁਤ ਭਾਰੂ ਪੈਂਦੀ ਹੈ, ਇਹ ਮੋਡਰਨ ਗਿੱਦੜ ਸਿੰਗੀ ਹੈ ਅੱਜ ਕੱਲ ਦੀ।
ਠੀਕ ਆ ਬਾਬਾ ਜੀ, ਠੀਕ ਆ।
ਲੈ ਤੇਰਾ ਇਲਾਜ ਪੱਕਾ, ਹੱਥ ਕਰ ਉਰੇ।
ਇਹਨੂੰ ਮੁੱਠੀ ਮੀਚ ਕੇ ਜਾ ਕੇ ਪੇਟੀ ਦੇ ਵਿੱਚ ਰੱਖ ਦੇਵੀਂ, ਸਾਰੇ ਤੇਰੇ ਦੁੱਖ ਦੂਰ ਹੋ ਜਾਣਗੇ। ਕਿਸੇ ਨੂੰ ਪਤਾ ਨਾ ਲੱਗੇ ਤੀਜੇ ਬੰਦੇ ਨੂੰ ਵੀ ਤੇਰੇ ਉਹ ਗਿੱਦੜ ਸਿੰਗੀ ਆ, ਕਿਸੇ ਕੋਲੇ ਗੱਲ ਨਹੀਂ ਕਰਨੀ ਏ।
ਠੀਕ ਆ ਬਾਬਾ ਜੀ।
ਲੈ ਤੇਰੀ ਲੱਤ ਦਾ ਇਲਾਜ ਹੋ ਜੂ ਪੱਕਾ, ਬਾਬਿਆਂ ਨੇ ਸੇਵਾ ਮੰਗੀ ਆ 2100 ਰੁਪਏ ਦੀ।
ਕਿੰਨੇ ਦੀ ਬਾਬਾ?
2100 ਦੀ।
2100 ਰੁਪਏ।
ਦੇਖ ਚੱਲ ਤੂੰ ਸਾਨੂੰ ਆਪਣਾ ਹੀ ਪੁੱਤਰ ਜਾਪਦਾ, ਤੂੰ ਚੱਕਰ ਨਾ ਮੰਨ, ਤੂੰ 2100 ਦਾ 210 ਰੁਪਈਆਂ ਦੇ ਵਿੱਚ ਕੰਮ ਨਿਬੇੜ ਤੇ ਬਾਹਲੀ ਖਿੱਚ ਵਿੱਚ ਨਹੀਂ ਕਰਨੀ ਆਪਾਂ, ਤੇ ਤੂੰ ਕੰਮ ਨਿਬੇੜ ਤੇ ਬਾਬਿਆਂ ਨੂੰ ਜਾਣ ਦੇ, ਹੋਰ ਬੜੇ ਕਲਿਆਣ ਕਰਨੀ ਬਾਬਿਆਂ ਨੇ ਹਜੇ।
ਬਾਬਾ ਮੇਰੇ ਨਾਲ ਤਾਂ ਇੰਨੇ ਵੀ ਨਹੀਂ ਹੈਗੇ।
ਮੇਰੀ ਗੱਲ ਸੁਣ, ਤੂੰ ਬਾਬਿਆਂ ਨੂੰ ਝੂਠ ਨਹੀਂ ਬੋਲੀਦਾ, ਬਾਬੇ ਸਭ ਜਾਣੀ ਜਾਣ ਨੇ, ਤੇਰੇ ਕੋਲੇ ਪੈਸਾ ਬੜਾ ਈ, ਤੂੰ ਮਾਇਆ ਲੁਕਾਉਣਾ ਹੀ, ਸਾਨੂੰ ਪਤਾ ਹੈ।
ਅੱਛਾ ਬਾਬਾ।
ਜੇ ਤੇਰੇ ਕੋਲ ਕੈਸ਼ ਨਹੀਂ ਹੈਗਾ ਤੂੰ ਬਾਬਿਆਂ ਨੂੰ ਗੂਗਲ ਪੇ ਕਰ ਸਕਦਾ ਈ, ਗੂਗਲ ਪੇ ਕਰ ਬਾਬਿਆਂ ਨੂੰ, ਸਭ ਕੁਛ ਆ ਤੇਰੇ ਕੋਲੇ ਬੱਚਾ, ਜ਼ਿਆਦਾ ਨਹੀਂ ਜਿੱਦ ਕਰਨੀ ਸਾਡੇ ਸਾਹਮਣੇ, ਤੂੰ ਗੂਗਲ ਪੇ ਕਰ ਤੇ ਪੈਸੇ ਸਾਨੂੰ ਜਾਣ ਦੇ।
ਬਾਬਾ ਅਕਾਊਂਟ 'ਚ ਵੀ ਨਹੀਂ ਹੈਗੇ। ਬਾਬਾ ਉੱਕਾ ਫੁੱਕਾ ਰੇਟ ਤਾਂ ਲਾ ਲਾ ਫਿਰ।
ਉੱਕਾ ਪੁੱਕਾ ਹੀ ਲਾਇਆ ਬੱਚਾ ਤੈਨੂੰ ਬਾਬੇ, 2100 ਤੋਂ ਥੱਲੇ ਅਸੀਂ ਗੱਲ ਨਹੀਂ ਕਰਦੇ।
ਉੱਕਾ ਪੁੱਕਾ ਰੇਟ ਬੱਚਾ, ਤੂੰ
ਤੂੰ ਸਾਡਾ ਆਪਣਾ ਬੱਚਾ ਆ, ਤੇਰੇ ਕਰਕੇ 210 ਰੁਪਏ ਲਾ ਦਾਂ।
ਕੰਮ ਨਿਮੇੜੀ ਜਾਂਦੇ ਆ, ਦੇਖ ਤੇਰੇ ਲੱਖਾਂ ਰੁਪਈਏ ਪਹਿਲਾਂ ਖਰਚ ਹੋ ਗਏ ਹੋਣਗੇ ਤੇਰੇ ਇਲਾਜ ਦੇ ਉੱਪਰ, ਅਸੀਂ ਸਿੱਧਾ ਕੰਮ ਨਿਮੇੜੀ ਜਾਂਦੇ ਆ, ਤੂੰ ਗੱਲ ਨਿਮੇੜ।
ਹਾਂ ਹਾਂ ਬਾਬਾ ਜੀ ਹੋ ਗਏ।
ਤੂੰ ਕਰ ਫਿਰ ਪੈਸੇ ਕਰ ਤੇ ਸਾਨੂੰ ਜਾਣ ਦੇ ਬਾਬਿਆਂ ਨੂੰ, ਬਾਬੇ ਮਾਇਆ ਨੂੰ ਹੱਥ ਨਹੀਂ ਲਾਉਂਦੇ, ਇਸੇ ਕਰਕੇ ਅਸੀਂ ਇੰਟਰਨੈਟ ਸੇਵਾਵਾਂ ਉਪਲਬਧ ਰੱਖੀਆਂ ਨੇ।
ਠੀਕ ਆ ਬਾਬਾ ਜੀ, ਕਰ ਦਿੰਨੇ ਆ ਜੀ।
ਹਾਂ ਕਰ ਤੇ ਸਾਨੂੰ ਜਾਣ ਦੇ।
ਬਾਬਾ ਹੱਲ ਪੱਕਾ ਹੋ ਜੂ?
ਮੈਂ ਕਿਹਾ ਹੱਲ ਜਮਾ ਪੱਕਾ,
100% ਗਾਰੰਟੀ ਆ ਬਾਬਾ।
ਠੀਕ ਆ ਬਾਬਾ, ਲੈ ਗੱਲ ਹੁਣ ਤੁਹਾਡੇ ਸਿਰ ਤੇ ਆ ਫਿਰ।
ਸਾਡੇ ਸਿਰ ਤੇ ਛੱਡ ਦੇ। ਮੈਂ ਕਿਹਾ ਤੂੰ ਸਾਰੀ ਚਿੰਤਾ ਛੱਡ ਕੇ ਬੈੱਡ ਨੱਪ ਕੇ ਸੌਂ ਜੀ ਤੇ ਤੜਕੇ ਨੂੰ ਤੇਰੀ ਲੱਤ ਨਾ ਲੋਟ ਹੋਈ ਤੇ ਬਾਬਿਆਂ ਕੋਲੇ ਪਹੁੰਚ ਜੀ ਉੱਥੇ ਡੇਰਾ ਡੇਰੇ।
ਠੀਕ ਆ ਬਾਬਾ। ਲੈ ਬਾਬਾ ਹੱਲ ਪੱਕਾ ਹੋ ਜੇ।
ਪੱਕਾ ਹੱਲ ਹੈ ਬੱਚਾ,
ਮੈਂ ਕਿਹਾ ਹੱਲ ਜਮਾ ਪੱਕਾ ਹੋਊਗਾ, ਤੂੰ ਚੱਕਰ ਨਾ ਮੰਨ ਬੱਚਾ, ਤੇਰਾ ਕਲਿਆਣ ਪੱਕਾ ਹੀ ਸੀਗਾ, ਅਸੀਂ ਤਾਂ ਹੀ ਤੇਰੇ ਕੋਲ ਪਹੁੰਚੇ, ਪਿੱਛੇ ਬੜੇ ਘਰ ਛੱਡ ਕੇ ਆਏ, ਤੇਰੇ ਤੱਕ ਤਾਂ ਹੀ ਪਹੁੰਚੇ ਹੈਗੇ।
ਠੀਕ ਆ ਬਾਬਾ ਜੀ।
ਹਾਂ
ਬਾਬੇ ਸਭ ਜਾਣੀ ਜਾਣ।
ਹੋ ਗਏ ਬਾਬਾ।
ਹੋ ਗਏ ਬਸ ਠੀਕ ਆ, ਚੱਲ ਚੱਕ ਫਿਰ ਚੱਲਿਆ ਪੋਟਰੀ। ਲੈ ਵੀ ਬਾਬੇ ਚੱਲੇ, ਹੁਣ ਹੋ ਜੂ ਤੇਰੀ ਬੱਲੇ ਬੱਲੇ, ਤੂੰ ਚਿੰਤਾ ਨਹੀਂ ਕਰਨੀ ਕੋਈ ਵੀ, ਬੈੱਡ ਨੱਪ ਕੇ ਸੌਂਜੀ ਤੇ ਆਪਣੇ ਆਰਾਮ ਨਾਲ ਨਿਆਰੇ ਲੈ, ਠੀਕ ਆ?
ਠੀਕ ਆ ਬਾਬਾ ਜੀ, ਠੀਕ ਆ ਬਾਬਾ ਜੀ।
ਚੱਲ ਠੀਕ ਆ ਬੱਚਾ, ਫਿਰ ਤੇਰਾ ਕਲਿਆਣ ਹੋ ਗਿਆ, ਹੁਣ ਤੂੰ ਜ਼ਿੰਦਗੀ ਦੇ ਸਵਾਦ ਲੈ।
ਠੀਕ ਆ ਬਾਬਾ ਜੀ, ਠੀਕ ਆ ਬਾਬਾ ਜੀ। ਓਕੇ।
ਲੈ ਵੀ ਚੇਲਿਆ, ਤੇਰੀ ਤਾਂ ਬਣਾਤੀ ਸਟਾਰਬਕ ਹੁਣ ਬਾਬਿਆਂ ਨੇ,
ਚੱਲ ਚੱਲਦੇ ਆ ਬਾਬਾ ਹੁਣ ਸਟਾਰਟ ਤੇ
ਹੁਣ ਚੱਲ ਸਟਾਰਬਕ ਲਾ ਤੇ ਆਪਾਂ ਤੈਨੂੰ ਪਿਆਈਏ ਉੱਥੇ ਲਾਟੇ।
ਟੋਲ ਲਾਟੇ।
ਯਾ ਵੀ ਚੇਲਿਆ ਆ ਗਏ ਸੁੰਦਰ ਨਗਰੀ 'ਚ।
ਸੱਚੀ ਗੱਲ ਆ ਬਾਬਾ, ਇਹ ਤਾਂ ਸੁੰਦਰ ਨਗਰੀ ਹੈ ਪੂਰੀ।
ਹਾਂ ਇੱਥੇ ਪਿਆਉਂਦੇ ਆ ਤੈਨੂੰ ਸਟਾਰਬਕ।
ਸਟਾਰ ਬੱਕ ਪੀਵਾਂਗੇ ਬਾਬਾ ਅੱਜ ਤਾਂ, ਗਰਾਹੀ ਵਧੀਆ ਹੋ ਗਈ ਅੱਜ ਤਾਂ।
ਹਾਂ ਗਰਾਹੀ ਪੂਰੀ ਵਧੀਆ ਹੋਈ ਹੈ।
ਕਿਆ ਬਾਤ ਹੈ, ਇੱਧਰ ਝੀਲ ਆ ਬਾਬਾ। ਵਾਹ ਬਾਬਾ, ਮੈਂ ਕਹਿੰਦਾ ਇੱਥੇ ਇੱਕ ਅੱਧੀ ਦੁਕਾਨ ਨਾ ਲੈ ਲਈਏ ਆਪਾਂ।
ਹਾਂ ਦੁਕਾਨ ਲਵਾਂਗੇ ਚੇਲਿਆ, ਹਜੇ ਖੜ ਜਾ ਥੋੜਾ ਟਾਈਮ ਹੋਰ, ਮਾੜਾ ਜਿਹਾ ਵੱਡਿਆ ਕਰੀਏ ਆਪਣਾ ਦਾਇਰਾ,
ਮੈਂ ਕਹਿੰਦਾ ਬਾਬਾ ਆਪਾਂ ਚੰਡੀਗੜ੍ਹ ਮੰਗਣ ਚੱਲਦੇ ਆ, ਉੱਥੇ ਵੱਧ ਬਣਨਗੇ ਆਪਾਂ ਨੂੰ।
ਉੱਥੋਂ ਕਰਦੇ ਆ ਆਪਾਂ ਥੋੜਾ ਜਿਹਾ ਫਲੈਟ ਬੁੱਕ ਕਰਾ ਕੇ ਚੱਲਾਂਗੇ ਚੰਡੀਗੜ੍ਹ ਵੀ।
ਠੀਕ ਆ ਬਾਬਾ।
ਹਾਂ। ਕੋਈ ਗਾਣਾ ਗੁਣਾ ਸੁਣਾ ਦੇ ਯਾਰ।
ਗੱਡੀਆਂ ਤੇ ਗੋਤ ਲਿਖਵਾਉਣ ਵਾਲਿਓ, ਕਰੀ ਤਬਾਹੀ ਪਈ ਐ, ਅੱਗ ਲਾਈ ਪਈ ਐ।
ਆਏ ਹਾਏ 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 ਹਾਏ, ਜਮਾ ਖੂੰਜਿਆ। ਆਏ ਹਾਏ, ਮੈਂ ਕਿਹਾ ਚੇਲਿਆ ਖੂੰਜੇ ਹੀ ਲਾ ਦਿੰਦਾ ਜਮਾ, ਕਿਆ ਗਾਉਣਾ ਯਾਰ ਤੂੰ, ਕਿਆ ਸੁਰ ਨੇ ਤੇਰੇ 'ਚ।
ਖੂੰਜੇ ਨੂੰ ਬਾਬਾ ਮੈਂ ਤਾਂ ਸਕੱਟ ਮਾਰਿਆ ਗਿਆ।
ਓਏ ਨਹੀਂ ਨਹੀਂ, ਤੂੰ ਸਮਝਦਾ ਨਹੀਂ, ਇਹ ਉੱਚੀ ਸ਼ਬਦਾਵਲੀ ਆ ਆਪਣੀ।
ਓਕੇ।
ਯਾ।
ਲੈ ਵੀ ਚੇਲਿਆ, ਆ ਗਿਆ ਸਟਾਰਬਕ, ਇੱਥੇ ਲਾਲਾ ਮੜੀ ਜੀ ਕਰਕੇ ਸਾਈਡ ਨੂੰ।
ਵਾਹ, ਕਿਆ ਬਾਤਾਂ ਬਾਬਾ, ਇੱਥੇ ਹੀ ਕਾਫੀ ਪਿਆਏਂਗਾ ਅੱਜ ਤੂੰ?
ਅੱਜ ਤੈਨੂੰ ਇੱਥੇ ਫਿਰ ਕਰਾਉਨੇ ਆਗੇ ਤੇਰੇ ਦਰਸ਼ਨ ਮੜੇ ਚੰਗੀ ਕਾਫੀ ਨਾਲ।
ਇੱਥੇ ਵੀ ਆਪਾਂ ਫ੍ਰੀ ਚ ਹੀ ਪੀਵਾਂਗੇ?
ਨਹੀਂ ਨਹੀਂ ਚੇਲਿਆ, ਇੱਥੇ ਹਰ ਥਾਂ ਫਰੀ ਚ ਨਹੀਂ ਹੁੰਦੀ ਚੀਜ਼, ਇਹਦੇ ਵਾਸਤੇ ਤਾਂ ਹੁਣ ਤੱਕ ਗਰਾਈ ਕਰਦੇ ਫਿਰਦੇ ਸੀ।
ਓ ਠੀਕ ਹੈ ਬਾਬਾ।
ਇੱਥੇ ਤੈਨੂੰ ਪਿਆਉਂਦੇ ਆ ਕਾਫੀ ਫਿਰ।
ਇਹ ਤਾਂ ਸਵਰਗਾਂ ਦੇ ਝੂਟੇ ਹੀ ਲੱਗਦੇ ਆ ਮੈਨੂੰ।
ਔਰ ਸਵਾਰ ਕੇ ਤੂੰ ਦੇਖੀ, ਹਜੇ ਮੇਰੀ ਗੱਲ ਸੁਣ, ਤੂੰ ਬਾਹਲੀ ਭਕਾਈ ਨਹੀਂ ਮਾਰਨੀ ਅੰਦਰ ਆ ਕੇ। ਗੱਲਬਾਤ ਮੈਂ ਕਰੂੰਗਾ, ਮੇਰੀ ਅੰਗਰੇਜ਼ੀ ਚੰਗੀ ਆ ਤੇਰੇ ਨਾਲੋਂ ਮਾੜੀ।
ਠੀਕ ਹੈ ਉਸਤਾਦ ਜੀ।
ਇੱਥੇ ਵਧੀਆ ਚੰਗੇ ਲੋਕ ਆਉਂਦੇ ਆ, ਤੂੰ ਜ਼ਿਆਦਾ ਨਹੀਂ ਬੋਲਣਾ, ਬਸ ਜਿੰਨਾ ਮੈਂ ਆਖਾਂ ਉਹਦੀ ਤਾਂ ਹਾਮੀ ਭਰਨੀ ਆ, ਠੀਕ ਹੈ?
ਠੀਕ ਹੈ।
ਚੱਲ ਆਇਆ ਫਿਰ। ਹਾਂ ਵੀ ਦੇਖ ਇਹਨਾਂ ਚੋਂ ਕਿਹੜੀ ਪੀਣੀ ਆ।
ਜਿਹੜੀ ਮਰਜ਼ੀ ਕਰਾ ਦਿਓ ਉਸਤਾਦ ਜੀ।
ਮੇਰੀ ਗੱਲ ਸੁਣ, ਐਤਕੀਂ ਆਪਾਂ ਨੂੰ ਪੈਸੇ ਥੋੜੇ ਘੱਟ ਬਣੇ, ਗਰਾਹੀ ਘੱਟ ਹੋਈ। ਆਪਾਂ ਉਹ ਤਾਂ ਵਾਲੀਆਂ ਚੋਂ ਦੇਖ ਲੈਂਦੇ ਆ ਕੋਈ, ਉਹ ਕਰਾ ਲੈਂਦੇ ਜਾਵਾ ਚਿੱਪ, ਉਹ ਕਰਾ ਲੈਣੀ, ਠੀਕ ਹੈ?
ਠੀਕ ਹੈ ਜੀ।
ਮੰਨਦਾ ਮੇਰੀ ਗੱਲ? ਚੱਲ ਵੀਰੇ ਉਹ ਦੋ ਕਰਦੇ ਯਾਰ ਜਾਵਾ ਚਿੱਪ।
ਠੀਕ ਹੈ।
ਹਾਂ ਅਸੀਂ ਬਹਿ ਜਾਈਏ ਯਾਰ ਜਾ ਕੇ।
ਤੁਹਾਡਾ ਸ਼ੁਭ ਨੇਮ?
ਹਾਂ, ਮੇਰਾ ਨਾਮ ਜੱਗਰ ਸਿੰਘ ਹੈ। ਨਾਮ ਦੱਸ ਦੀ ਆਪਣਾ ਹੁਣ।
ਹਾਂਜੀ, ਤੁਹਾਡਾ ਜੀ?
ਮੱਘਰ ਸਿੰਘ ਜੀ।
ਔਰ ਤੂੰ ਛੇੜ ਨਾ, ਪਿੱਛੋਂ ਕੱਢ। ਚੱਲ ਆਇਆ ਫਿਰ ਚੱਲੀਏ।
ਉਸਤਾਦ ਜੀ ਖੜੋ, ਸਨੈਪ ਤਾਂ ਪਾ ਦਈਏ।
ਤੂੰ ਪਾ ਲਈ ਸਨੈਪ ਪਹਿਲਾਂ। ਇੱਕ ਤਾਂ ਤੇਰੇ ਮਾਡਰਨ ਮੁਲਾਜ਼ਿਆਂ ਨੇ ਖਾ ਲਿਆ। ਲੈ।
It's the motherfucking D-O-double-G.